ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਸਾਹਮਣੇ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਿੱਲੀ ਦੇ ਮੁੱਖ ਮੰਤਰੀ ARVIND KEJRIWAL ਬਾਰੇ, ਜੋ ਕਿ ਚੰਡੀਗੜ੍ਹ ਪਹੁੰਚ ਚੁੱਕੇ ਨੇ ਤੇ Punjab ਦੇ ਵਿੱਚ ਬਿਜਲੀ ਫ੍ਰੀ ਕਰਨ ਦੀ ਜਿਹੜੀ ਉਹਨਾਂ ਨੇ ਗੱਲ ਕਹੀ ਹੈ। ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਕਿ ਨਵਜੋਤ ਸਿੰਘ ਸਿੱਧੂ ਅਤੇ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦੇ ਨਾਲ ਉਹਨਾਂ ਦੀ ਅੱਜ ਖਾਸ ਬੈਠਕ ਹੈ। ਕੀ ਕੁਝ ਹੁੰਦਾ ਇਹਨਾਂ ਬੈਠਕਾਂ ਦੇ ਵਿੱਚ, ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। Varinder ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਰਤੀ ਜੀ, ਤੇ SMZ News ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ Varinder ਜੀ, ਜਿਵੇਂ ਕਿ ARVIND KEJRIWAL Chandigarh ਵੀ ਪਹੁੰਚ ਚੁੱਕੇ ਨੇ ਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਉਹਨਾਂ ਨੇ Punjab ਦੇ ਵਿੱਚ ਬਿਜਲੀ ਮੁਫਤ ਦੀ ਗੱਲ ਕਹੀ ਹੈ, ਤੇ ਇਸ ਗੱਲ ਦਾ Punjab ਦੀ ਜਨਤਾ ਅਤੇ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਉੱਤੇ ਕੀ ਅਸਰ ਪੈ ਸਕਦਾ ਹੈ?
ਆਰਤੀ ਜੀ, ਸਭਨਾਂ ਨੂੰ ਪਤਾ ਹੈ ਕਿ ਜਦੋਂ ਚੋਣਾਂ ਆਉਂਦੀਆਂ ਨੇ ਤੇ ਹਰੇਕ ਜਿਹੜੀ ਸਿਆਸੀ ਪਾਰਟੀ ਹੈ ਆਪਣੇ ਵਾਅਦਿਆਂ ਦੇ ਪਟਾਰੇ ਲੈ ਕੇ ਲੋਕਾਂ ਸਾਹਮਣੇ ਆ ਜਾਂਦੀ ਹੈ, ਪ੍ਰੈਸ ਕਾਨਫਰੰਸ ਕਰਦੀ ਹੈ।
ਜੀ ਜੀ ਜੀ।
ਤੇ ਇਸੇ ਲੜੀ ਦੇ ਵਿੱਚ ਹੀ ਅੱਜ ਜੋ ਦਿੱਲੀ ਦੇ ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ARVIND KEJRIWAL ਮੁੱਖ ਮੰਤਰੀ ਜਿਹੜੇ ਨੇ ਦਿੱਲੀ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਜੀ ਜੀ
ਕੱਲ੍ਹ ਵੀ ਅਸੀਂ ਇਹ ਜ਼ਿਕਰ ਕਰ ਰਹੇ ਸੀ ਕਿ ਆਉਣਾ ਹੈ, ਤੇ ਉਹ ਕੁਝ ਦਿਨ ਪਹਿਲਾਂ ਵੀ ਉਹ ਅੰਮ੍ਰਿਤਸਰ 'ਚ ਆਏ ਸੀਗੇ ਤੇ ਜਿਹੜੇ ਸਾਬਕਾ ਆਈਜੀ ਨੇ ਕੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਦੀ ਸ਼ਮੂਲੀਅਤ ਕਰਵਾਈ ਸੀ ਪਾਰਟੀ ਦੇ ਵਿੱਚ, ਤੇ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ।
ਜੀ। ਜੀ ਬਿਲਕੁਲ।
ਤੇ ਇੱਕ ਤਰ੍ਹਾਂ ਨਾਲ ਆਪਾਂ ਗੱਲ ਕਰੀਏ ਕਿ ਇੱਕ ਵਾਅਦੇ ਚੋਣਾਂ ਨੂੰ ਦੇਖਦੇ ਹੋਏ, 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਵਾਅਦਿਆਂ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਤੇ ਇਹਦੇ ਵਿੱਚ ਇਹਨਾਂ ਨੇ ਸਭ ਤੋਂ ਵੱਡੀ ਜਿਹੜੀ ਚੀਜ਼ ਹੈਗੀ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਿਜਲੀ ਫ੍ਰੀ ਦੇਣ ਦੀ ਗੱਲ ਆਖੀ ਹੈ।
ਜੀ।
ਤਿੰਨ ਜਿਹੜੇ ਵਾਅਦੇ, ਵੈਸੇ ਵਾਅਦਾ ਦੇਖਿਆ ਜਾਵੇ ਤੇ ਹੈ ਇੱਕ ਹੀ ਹੈ, ਉਹ ਤਿੰਨ ਪੁਆਇੰਟ ਬਣਾਤੇ ਨੇ ਇਹਨਾਂ ਨੇ। ਇਹਨਾਂ ਨੇ ਆਖਿਆ ਕਿ ਜੇ Punjab ਦੇ ਵਿੱਚ 2022 ਦੇ ਵਿੱਚ ਸਾਡੀ ਸਰਕਾਰ ਆ ਜਾਂਦੀ ਆਮ ਆਦਮੀ ਪਾਰਟੀ ਦੀ, ਤੇ ਹਰੇਕ ਘਰ ਨੂੰ 300 ਯੂਨਿਟ ਬਿਜਲੀ ਮੁਫਤ ਦਿੱਤੀ ਜਾਏਗੀ।
ਜੀ
Punjab 'ਚ ਕੀ ਹੈ ਕਿ Punjab ਦੇ ਵਿੱਚ ਸਿਰਫ ਦੋ ਵਰਗਾਂ ਨੂੰ, ਜੇ ਆਪਾਂ ਗੱਲ ਕਰੀਏ SC ਤੇ BC ਵਰਗ ਨੂੰ, ਜਿਨ੍ਹਾਂ ਦੇ ਜਿਹੜੇ ਕਪੈਸਿਟੀ ਹੈਗੀ 1 ਕਿਲੋਵਾਟ ਦੀ ਹੈ ਘਰ ਦੇ ਵਿੱਚ, ਉਹਨਾਂ ਨੂੰ 200 ਯੂਨਿਟ ਹਰ ਮਹੀਨੇ ਫ੍ਰੀ ਦਿੱਤੇ ਜਾਂਦੇ ਨੇ, ਤੇ ਉਸ ਤੋਂ ਬਾਅਦ ਫਿਰ ਚਾਰਜ ਲਏ ਜਾਂਦੇ ਨੇ।
ਜੀ ਜੀ
ਪਰ ਇਹਨਾਂ ਨੇ ਕਿਹਾ ਹੈ ਕਿ ARVIND KEJRIWAL ਨੇ ਕਿਹਾ ਜੇ ਸਾਡੀ ਸਰਕਾਰ ਆ ਜਾਂਦੀ ਹੈ ਤੇ ਅਸੀਂ ਹਰੇਕ ਪਰਿਵਾਰ ਨੂੰ 300 ਯੂਨਿਟ ਬਿਜਲੀ ਫ੍ਰੀ ਦਿਆਂਗੇ। ਇਹ ਨਹੀਂ ਦੇਖਾਂਗੇ ਕਿ ਭਾਈ ਉਹਦੀ ਕਪੈਸਿਟੀ ਜਿਹੜੀ ਹੈ ਇੱਕ ਘਰ ਦੀ 1 ਕਿਲੋਵਾਟ ਦਾ ਕਨੈਕਸ਼ਨ ਲੱਗਿਆ ਜਾਂ ਵੱਧ ਦਾ ਕਨੈਕਸ਼ਨ ਲੱਗਿਆ, ਹਰੇਕ ਘਰ ਨੂੰ 300 ਯੂਨਿਟ ਬਿਜਲੀ ਫ੍ਰੀ ਦਿਆਂਗੇ।
ਜੀ।
ਔਰ ਇਹਦੇ ਵਿੱਚ ਇਹਦੇ ਨਾਲ ਕੀ ਹੋਊਗਾ ਕਿ ਕਹਿੰਦੇ ਵੀ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਘਰ ਦਾ ਜਿਹੜਾ ਬਿਜਲੀ ਦਾ ਬਿੱਲ ਉਹ ਮਤਲਬ ਜ਼ੀਰੋ ਆਉਂਦਾ, ਇਸੇ ਤਰੀਕੇ ਨਾਲ 77 ਤੋਂ 80% Punjab ਦੇ ਲੋਕਾਂ ਦਾ ਜਿਹੜਾ ਬਿੱਲ ਹੈ ਉਹ ਜ਼ੀਰੋ ਆਏਗਾ, ਕਿਉਂਕਿ ਕੰਜ਼ੰਪਸ਼ਨ ਨਹੀਂ ਇੰਨੀ ਹੋਊਗੀ।
ਸੋ ਇਹਦੇ ਵਿੱਚ ਜਿਹੜੀ ਇੱਕ ਸਮਝ ਲਾਂਗੇ ਕਿ ਇੱਕ ਕੈਪਿੰਗ ਕੀਤੀ ਹੋਈ ਸੀਗੀ 1 ਕਿਲੋ ਵਾਟ ਦੀ, ਉਹ ਵੀ ਖਤਮ ਕਰਤੀ ਹੈ। ਕਨੈਕਸ਼ਨ ਹਰ ਘਰ ਨੂੰ ਜਿਹੜਾ ਉਹ ਬਿਜਲੀ ਫ੍ਰੀ ਦਿੱਤੀ ਜਾਊਗੀ। ਦੂਸਰਾ ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜੇ ਪੁਰਾਣੇ ਬਕਾਏ ਨੇ, ਜਿਨ੍ਹਾਂ ਦੇ ਪੁਰਾਣੇ ਕਨੈਕਸ਼ਨ ਬਕਾਏ ਕਰਕੇ ਜਾਂ ਕਿਸੇ ਹੋਰ ਵਜ੍ਹਾ ਕਰਕੇ ਬੰਦ ਕਰ ਦਿੱਤੇ ਨੇ, ਡਿਸਕਨੈਕਟ ਕਰ ਦਿੱਤੇ, ਉਹ ਕੰਟੀਨਿਊ ਕਰਾਂਗੇ। ਔਰ ਦੂਸਰਾ ਜਿਹੜਾ ਬਕਾਇਆ ਹੈ, ਬਕਾਇਆ ਸਾਰਿਆਂ ਦਾ ਜਿਹੜਾ ਉਹ ਮਾਫ ਕੀਤਾ ਜਾਊਗਾ, ਡੋਮੈਸਟਿਕ ਜਿਹੜੇ ਆ ਉਹ ਕੰਜ਼ਿਊਮਰਸ ਦਾ। ਔਰ ਤੀਸਰੀ ਇਹਨਾਂ ਨੇ ਗੱਲ ਆਖੀ ਹੈ ਕਿ 24 ਘੰਟੇ ਬਿਜਲੀ ਫ੍ਰੀ ਦਿਆਂਗੇ। ਹੁਣ ਉਹਦੇ 'ਚ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ KEJRIWAL ਹੋਰਾਂ ਨੇ ਕਿਹਾ ਕਿ Punjab ਦੇ ਵਿੱਚ ਜਿਹੜੀ ਬਿਜਲੀ ਬਣਾਈ ਜਾਂਦੀ ਸਰਪਲਸ ਬਿਜਲੀ ਹੈ, ਠੀਕ ਹੈ, ਔਰ ਦਿੱਲੀ ਦੇ ਵਿੱਚ ਕੋਈ ਬਿਜਲੀ ਮਤਲਬ ਕਿ ਨਹੀਂ ਬਣਦੀ ਹੈਗੀ, ਉਸ ਤੋਂ ਬਾਵਜੂਦ ਵੀ ਦਿੱਲੀ ਨੂੰ 24 ਘੰਟੇ ਬਿਜਲੀ ਦੀ ਸਪਲਾਈ ਹੁੰਦੀ ਹੈ। Punjab ਦੇ ਵਿੱਚ ਪਾਵਰ ਕੱਟ ਲੱਗਦੇ ਨੇ, ਅਸੀਂ ਵੀ ਦੇਖਿਆ ਹੋਣਾ, ਤੁਸੀਂ ਵੀ ਕਈ ਵਾਰੀ ਦੇਖਦੇ ਹੋ ਕਿ ਪਿੰਡਾਂ ਥਾਵਾਂ ਤੇ ਅਸੀਂ ਜਾਈਦਾ ਨਾ ਰਿਸ਼ਤੇਦਾਰੀਆਂ ਦੇ ਵਿੱਚ, ਤੇ ਕਈ ਵਾਰੀ ਉਹ ਦੇਖਿਆ ਬਜ਼ੁਰਗ ਲੇਡੀਆਂ ਬੁੜੀਆਂ ਬੈਠੀਆਂ ਹੁੰਦੀਆਂ ਵੀ ਪੱਖਾ ਬੰਦ ਆ, ਬਿਜਲੀ ਹੈ ਨਹੀਂ, ਤੇ ਨਿੱਕੇ ਨਿਆਣੇ ਪਏ ਹੁੰਦੇ ਨੇ ਗਰਮੀ 'ਚ ਮੁੜਕਾ ਮੁੜਕੀ ਹੋਏ, ਨਾਲੇ ਬਜ਼ੁਰਗ ਲੇਡੀ ਗਾਲਾਂ ਕੱਢਦੀ ਹੁੰਦੀ ਬਿਜਲੀ ਨਾਲ, ਮਰ ਗਏ ਬਿਜਲੀ ਵਾਲੇ, ਤੇ ਮੁੰਡਾ ਪਸੀਨੋ ਮੁੜਕਾ ਮੁੜਕੀ ਹੋਇਆ, ਪਤਾ ਨਹੀਂ ਆਖਰ ਚੁੱਕੀ, ਤਰ੍ਹਾਂ ਤਰ੍ਹਾਂ ਦੀ ਜਿੱਦਾਂ ਬਜ਼ੁਰਗ ਲੇਡੀਆਂ ਜਿਹੜੀਆਂ ਕਿ ਗੱਲਾਂ ਕਰਦੀਆਂ ਨੇ ਬਿਜਲੀ ਵਾਲਿਆਂ ਨੂੰ ਲੈ ਕੇ ਵੀ। ਸੋ ਉਹ ਆਪਾਂ ਗੱਲ ਕਰੀਏ ਕਿ ਪਿੰਡਾਂ ਥਾਵਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਵਰ ਕੱਟ ਲੱਗਦੇ ਨੇ, ਲੋਕ ਜਿਹੜੇ ਨੇ ਉਹ ਬੜੇ ਪਰੇਸ਼ਾਨ ਹੁੰਦੇ ਨੇ। ਔਰ KEJRIWAL ਹੋਰਾਂ ਨੇ ਇਹ ਕਿਹਾ ਕਿ ਜੇ ਉਹਨਾਂ ਦੀ ਸਰਕਾਰ ਆਂਦੀ ਤੇ 24 ਘੰਟੇ ਬਿਜਲੀ ਜਿਹੜੀ ਹੈ ਉਹ ਮੁਫਤ ਦਿੱਤੀ ਜਾਏਗੀ, ਪਰ ਇਸ ਨੂੰ ਸਮਾਂ ਲੱਗੇਗਾ। ਨਾਲ ਹੀ ਇਸ ਦੇ ਵੀ ਕਿਹਾ ਕਿਉਂਕਿ ਜੋ ਇਸ ਵੇਲੇ ਵਾਇਰਿੰਗ ਹੋਈ ਹੈ, ਬਿਜਲੀ ਦੇ ਜਿਹੜੀਆਂ ਤਾਰਾਂ ਪਈਆਂ ਹੋਈਆਂ ਨੇ ਕਿੰਨੀਆਂ ਪੁਰਾਣੀਆਂ, ਕਿਉਂਕਿ ਜਦੋਂ ਮੈਂ ਦਿੱਲੀ ਦੇ ਵਿੱਚ ਸੀ 2013 ਦੇ ਵਿੱਚ, ਜਦੋਂ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਦਿੱਲੀ ਦੇ ਵਿੱਚ, ਜਦੋਂ ਮੇਰੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਉਹਨੂੰ 3-4 ਸਾਲ ਲੱਗ ਗਏ ਸੀ ਸਾਰਾ ਜਿਹੜਾ ਇਨਫਰਾਸਟ੍ਰਕਚਰ ਹੈਗਾ ਉਹ ਬਿਜਲੀ ਦੇ ਤਾਰਾਂ ਪਾਉਣ ਦਾ, ਉਹ ਉਸੇ ਤਰੀਕੇ ਨਾਲ Punjab ਦੇ ਵਿੱਚ ਜਿਹੜੀ ਹੈ ਇਹ ਟਾਈਮ ਜ਼ਰੂਰ ਲੱਗੂਗਾ, ਪਰ ਮੈਂ ਇਹ ਮਤਲਬ ਆਪਣੀ ਜਿਹੜੀ ਸਰਕਾਰ ਆਉਂਦੀ ਹੈ ਤੇ ਉਹਦੇ ਵਿੱਚ ਇਹ ਕਰਾਂਗਾ। 2 ਤੋਂ 3-4 ਸਾਲ ਲੱਗ ਸਕਦੇ ਆ, ਜਿਹੜੀਆਂ ਤਾਰਾਂ ਪੁਰਾਣੀਆਂ ਜਿਹੜੀਆਂ ਹੋਰ ਆ ਸਾਰੀਆਂ ਸਾਰੀਆਂ ਤਬਦੀਲ ਕੀਤੀਆਂ ਜਾਣਗੀਆਂ। ਸੋ ਇਹਨਾਂ ਨੇ ਬੜੀ ਵੱਡੀ ਗੱਲ ਕਹੀ ਹੈ ਕਿ ਇਹ ਬਿਜਲੀ ਜਿਹੜੀ ਹੈਗੀ ਹੈ ਇਹ ਮੁਫਤ ਕੀਤੀ ਜਾਏਗੀ। ਔਰ ਦੂਸਰੀ ਗੱਲ ਹੈ ਕਿ ਕਿਸਾਨਾਂ ਨੂੰ ਉਸੇ ਤਰੀਕੇ ਦੇ ਨਾਲ ਹੀ ਬਿਜਲੀ ਜਿਹੜੀ ਹੈ ਜਿਸ ਢੰਗ ਨਾਲ ਪਹਿਲਾਂ ਦਿੱਤੀ ਜਾਂਦੀ ਹੈ ਫ੍ਰੀ, ਉਸੇ ਤਰੀਕੇ ਨਾਲ ਦਿੱਤੀ ਜਾਊਗੀ। ਨਾਲ ਹੀ ਇਹਦੀ ਹੈ ਕਿ ਲੋਕ ਜਿਹੜੇ ਨੇ ਬਿਜਲੀ ਚੋਰੀ ਨੂੰ ਲੈ ਕੇ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਅੱਜ ਦੇ ਜਿਹੜੇ ਲੋਕ ਨੇ, ਅੱਜ ਆਪਾਂ ਗਰੀਬ ਤਬਕਾ ਖਾਸ ਤੌਰ ਤੇ ਗੱਲ ਕਰੀਏ, ਪਿੰਡਾਂ ਦੇ ਵਿੱਚ ਆਮ ਗਰੀਬ ਪਰਿਵਾਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਲੋਕੀ ਕੁੰਡੀਆਂ ਸਿੱਧੀਆਂ ਲਾਈਆਂ ਹੁੰਦੀਆਂ ਨੇ। ਬਹੁਤ ਸਾਰੀਆਂ ਲੋਕ ਤੇ ਅਜਿਹੇ ਵੀ ਨੇ ਵੀ ਜਿੱਥੇ ਪੂਰੇ ਦਾ ਪੂਰਾ ਜਿਹੜਾ ਇਲਾਕਾ ਉਹ ਕੁੰਡੀ ਪਾ ਕੇ ਬੈਠਾ ਹੈ, ਲੇਕਿਨ ਉਹਨਾਂ ਦੀ ਮਤਲਬ ਜਿਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਇਲਾਕਾ ਜਿਹੜਾ ਹੁੰਦਾ ਉਹ ਵੜਨ ਨਹੀਂ ਦਿੰਦਾ ਬਿਜਲੀ ਵਾਲਿਆਂ ਨੂੰ। ਬਿਜਲੀ ਵਾਲੇ ਜਿਹੜੇ ਨੇ ਉਹ ਡਰਦੇ ਵੈਸੇ ਵੀ ਨਹੀਂ ਵੜਦੇ, ਕਈ ਇਲਾਕੇ ਨੇ, ਕਈ ਇਹੋ ਜਿਹੇ ਜਗ੍ਹਾ ਨੇ, ਹਨਾ। ਸੋ ਮਜਬੂਰ ਨੇ ਲੋਕ, ਡਰੇ ਹੋਏ ਨੇ। KEJRIWAL ਦਾ ਕਹਿਣਾ ਲੋਕ ਡਰੇ ਹੋਏ ਨੇ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ ਬਿਜਲੀ ਦਾ ਬਿੱਲ ਭਰਨ ਨੂੰ, ਮਹਿੰਗੀ ਹੈ ਬਿਜਲੀ Punjab ਦੇ ਵਿੱਚ, ਕੁੰਡੀਆਂ ਲਾਉਣ ਨੂੰ ਮਜਬੂਰ ਨੇ।
ਜੀ ਬਿਲਕੁਲ।
ਸੋ ਇਹਨਾਂ ਦਾ ਜਿਹੜਾ ਡਰ ਹੈ, ਉਹ ਮਤਲਬ ਕਿ ਖਤਮ ਕੀਤਾ ਜਾਊਗਾ। ਜਿਹੜੀ ਇੱਕ ਜ਼ਿੰਦਗੀ, ਜਿਹੜੀ ਇੱਜ਼ਤ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਮਤਲਬ ਬਿਜਲੀ ਦੇ ਕਨੈਕਸ਼ਨ ਨੂੰ ਲੈ ਕੇ, ਬਿਜਲੀ ਦੀਆਂ ਫ੍ਰੀ ਸਹੂਲਤਾਂ ਨੂੰ ਲੈ ਕੇ ਉਹ ਇਹ ਜੀ ਗੱਲ ਆਖੀ ਹੈ। ਸੋ ਇਸ ਵੇਲੇ ਜਿਸ ਤਰੀਕੇ ਦੇ ਨਾਲ ਮਤਲਬ ਕਿ ਉਹਨਾਂ ਨੇ ਕਿਹਾ ਕਿ ਭਾਈ ਕੀ ਗਰੰਟੀ, ਹੁਣ ਗੱਲ ਇਹ ਹੈ ਕਿ ਪਿਛਲੀ ਵਾਰ ਜਦੋਂ ਕਾਂਗਰਸ ਸਰਕਾਰ ਆਈ ਸੀ, ਬੜੇ ਵੱਡੇ ਵਾਅਦੇ ਕੀਤੇ ਸੀ। ਹੁਣ ਉੱਥੇ ਵੀ ਪ੍ਰੈਸ ਕਾਨਫਰੰਸ ਹੋਈ ਸੀਗੀ, ਸਵਾਲ ਪੁੱਛੇ ਪੱਤਰਕਾਰਾਂ ਨੇ, ਕੀ ਗਰੰਟੀ?
ਜੀ। ਜੀ।
ਉਹ ਕਹਿੰਦੇ ਜੀ ਇਸ ਤਰ੍ਹਾਂ ਵਾਅਦੇ ਕਰਦੀ ਹੈ, ਜਿੱਥੇ ਕੈਪਟਨ ਸਰਕਾਰ ਨੇ ਵਾਅਦੇ ਕੀਤੇ, ਪਰ ਵਾਅਦੇ ਪੂਰੇ ਨਹੀਂ ਕੀਤੇ।
ਜੀ। ਜੀ।
ਮੇਰੇ ਵਾਅਦੇ ਨਹੀਂ, ਮੇਰੀ ਗਰੰਟੀ ਹੈ, ਜੇ ਮੇਰੀ ਸਰਕਾਰ ਆਂਦੀ ਹੈ ਤੇ ਮੇਰੀ ਪਹਿਲੇ ਪੈਨ ਦੇ ਨਾਲ, ਪਹਿਲੀ ਕਲਮ ਦੇ ਨਾਲ, ਮਤਲਬ ਜਦੋਂ ਵੀ ਮੈਂ ਆਪਣੀ ਗੱਦੀ ਤੇ ਬੈਠਾਂਗਾ, ਪਹਿਲੀ ਕਲਮ ਦੇ ਨਾਲ, ਜਾਂ ਮਤਲਬ ਜਿਹੜਾ ਵੀ Punjab ਦੇ ਵਿੱਚ ਮੁੱਖ ਮੰਤਰੀ ਹੋਊਗਾ ਉਹਨਾਂ ਦੀ ਸਰਕਾਰ ਦਾ, ਉਹ ਪਹਿਲੀ ਕਲਮ ਦੇ ਨਾਲ ਇਹ ਚੀਜ਼ ਨੂੰ ਪੂਰਾ ਕਰੇਗਾ ਕਿ Punjab ਦੇ ਵਿੱਚ ਜਿਹੜੀ ਬਿਜਲੀ ਹੈ ਉਹ ਪੂਰੀ ਮਤਲਬ ਫ੍ਰੀ ਕੀਤੀ ਜਾਵੇ, ਉਹ ਹੋਰ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕੀਤੇ ਜਾਣ। ਮਤਲਬ ਗੱਲ ਇਹ ਹੈ ਕਿ ਪੈਸਾ, ਉਹਨਾਂ ਪੁੱਛਿਆ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਜੇ ਇਹ ਸਭ ਬਿਜਲੀ ਫ੍ਰੀ ਦਿੱਤੀ ਜਾਊਗੀ ਤੇ ਪੈਸਾ ਕਿੱਥੋਂ ਆਊਗਾ?
ਜੀ।
ਕਹਿੰਦੇ ਪੈਸੇ ਦੀ ਕਮੀ ਨਹੀਂ ਹੈ, ਸਿਰਫ ਮੈਨੇਜਮੈਂਟ ਦੀ ਕਮੀ ਹੈ। ਅੱਜ ਸਰਕਾਰਾਂ ਜਿਸ ਤਰੀਕੇ ਦੇ ਨਾਲ ਮਾਫੀਆ ਰਾਜ ਚਲਾ ਰਹੀਆਂ ਨੇ ਜਾਂ ਜਿਸ ਤਰੀਕੇ ਦੇ ਨਾਲ ਉਹ ਸਿਸਟਮ ਚੱਲ ਰਿਹਾ ਹੈ, ਉਹ ਕਹਿੰਦੇ, KEJRIWAL ਕਹਿੰਦੇ ਮੈਂ ਸਾਰੀ ਕੈਲਕੂਲੇਸ਼ਨ ਕੀਤੀ ਹੈ ਵੀ ਕਿੱਥੋਂ ਕਿੱਥੋਂ ਕੀ ਕੀ ਰਿਸੋਰਸਸ ਕਰਨੇ ਨੇ, ਕਿਸ ਤਰੀਕੇ ਦੇ ਨਾਲ ਕਰਨਾ, ਔਰ ਇਹਦੇ ਨਾਲ ਰੈਵਨਿਊ ਵੀ ਡਬਲ ਕਰਨ ਦੀ ਗੱਲ KEJRIWAL ਨੇ ਕੀਤੀ ਹੈ ਕਿ Punjab ਦਾ ਜਿਹੜਾ ਰਾਜਸਵ ਹੈ, ਜੋ ਰੈਵਨਿਊ ਹੈ, ਜਿੰਨੀ ਆਮਦਨ ਹੈ, ਉਹ ਡਬਲ ਕਰ ਦਿਆਂਗੇ।
ਜੀ।
ਮਤਲਬ ਕਿ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ KEJRIWAL ਨੇ ਕਿ ਸਰਕਾਰ ਕੋਲ ਪੈਸੇ ਦੀ ਕਮੀ ਨਹੀਂ ਹੈ, ਨੀਅਤ ਦੀ ਕਮੀ ਹੈ। ਸੋ ਗੱਲ ਇਹ ਆਰਤੀ ਜੀ, ਦੇਖੋ, ਗੱਲ ਕਰੀਏ ਵਾਅਦਿਆਂ ਦੀ, ਜਿਸ ਤਰੀਕੇ ਨਾਲ ਪੁਰਾਣੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਵਾਅਦੇ ਕੀਤੇ ਸੀ, ਮੈਨੀਫੈਸਟੋ ਜਾਰੀ ਕੀਤੇ ਸੀ, ਪੂਰੇ ਨਹੀਂ ਹੋਏ।
ਜੀ।
ਪਰ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇਤਰੀ ਹੈ ਆਪਣੇ ਚੋਣਾਂ ਦੇ ਵਾਅਦੇ ਲੈ ਕੇ, ਠੀਕ ਹੈ, ਮੈਨੂੰ ਲੱਗਦਾ ਹੈ ਕਿ ਸ਼ਾਇਦ ਕਾਂਗਰਸ ਜਿਹੜੀ ਇਸ ਵੇਲੇ ਪਾਰਟੀ ਸਾਡੇ ਸੂਬੇ ਦੇ ਵਿੱਚ ਰਾਜ ਕਰ ਰਹੀ ਹੈ, ਉਹਨੂੰ ਕਾਫੀ ਵੱਡੀ ਜਿਹੜੀ ਆ ਟੱਕਰ ਦੇ ਸਕਦੀ ਹੈ 2022 ਦੀਆਂ ਚੋਣਾਂ ਦੇ ਵਿੱਚ।
ਜੀ।
2017 ਦੇ ਵਿੱਚ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਹਾਰੀ ਸੀਗੀ, ਠੀਕ ਹੈ, ਔਰ ਉਹਦੇ ਵਿੱਚ ਕਾਰਨ ਕੁਝ ਹੋਰ ਸੀ। ਮੈਂ ਸਮਝਦਾ ਕਿ ਉਹ ਕਾਰਨਾਂ ਨੂੰ ਅਗਰ ਵਿਚਾਰ ਲਏ, ਜੇ ਆਮ ਆਦਮੀ ਪਾਰਟੀ ਉਹਨਾਂ ਕਾਰਨਾਂ ਨੂੰ ਵਿਚਾਰ ਲੈਂਦੀ ਹੈ, ਜਾਣ ਲੈਂਦੀ ਹੈ, ਤੇ ਉਹ ਜਿਹੜੀਆਂ ਗਲਤੀਆਂ ਉਸ ਦੌਰਾਨ ਹੋਈਆਂ ਸੀ 2017 ਦੀਆਂ ਚੋਣਾਂ ਵੇਲੇ, ਅਗਰ ਉਹ ਗਲਤੀਆਂ ਦੁਬਾਰਾ ਰਿਪੀਟ ਨਹੀਂ ਕਰਦੇ ਔਰ ਸਹੀ ਤਰੀਕੇ ਦੇ ਨਾਲ ਆਉਂਦੀ ਹੈ, ਤੇ ਮੈਨੂੰ ਇਹ ਲੱਗਦਾ ਕਿ ਇਹ ਵੀ ਹੋ ਸਕਦਾ ਹੈ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਆ ਜਾਵੇ। ਇਹ ਵੀ ਜਿਹੜੀ ਚੀਜ਼ ਨੂੰ ਸਾਡੀ ਜਿਹੜੀ ਗੱਲ ਹੈ, ਇਹ ਵੀ ਵਿਚਾਰਨਯੋਗ ਹੈ। ਔਰ ਦੂਸਰੇ ਤਰੀਕੇ ਦੇ ਨਾਲ KEJRIWAL ਨੇ ਕਿਹਾ ਕਿ ਜੋ ਹੁਣ ਜਿਸ ਤਰੀਕੇ ਦੇ ਨਾਲ ਚੋਣਾਂ ਦਾ ਮਾਹੌਲ ਬਣਿਆ, ਆਉਂਦੇ ਰਹਿਣਗੇ। ਔਰ ਦੂਸਰੇ ਫੇਜ਼ ਦੇ ਵਿੱਚ ਜੋ ਹੈ ਕਿ ਜਿਸ ਤਰੀਕੇ ਦੇ ਨਾਲ ਮੁੱਦਾ ਹੈਗਾ Punjab ਦੇ ਵਿੱਚ ਬੇਰੁਜ਼ਗਾਰੀ ਦਾ, ਕਿਉਂਕਿ ਅਸੀਂ ਵੀ ਦੇਖਦੇ ਹਾਂ ਕਿ ਪਿੱਛੇ ਕਾਫੀ ਮੁੱਦਾ ਵੀ ਉੱਠਿਆ ਵਿਧਾਇਕਾਂ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ।
ਜੀ।
ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਜਾਂਦਾ ਹੈ, ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਜਾਂਦਾ ਹੈ, ਬੇਰੁਜ਼ਗਾਰਾਂ ਵੱਲੋਂ ਡਾਂਗਾਂ ਮਾਰੀਆਂ ਜਾਂਦੀਆਂ ਨੇ। ਠੀਕ ਹੈ, ਔਰ ਜੋ ਮੁੱਦੇ ਨੇ Punjab ਦੇ ਵਿੱਚ, ਅੱਜ ਬੇਰੁਜ਼ਗਾਰੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਆਰਤੀ। ਅੱਜ Punjab ਦਾ ਨੌਜਵਾਨ Punjab 'ਚ ਰਹਿ ਕੇ ਖੁਸ਼ ਨਹੀਂ ਹੈਗਾ। ਜਾਂ ਤੇ ਜਿਹੜਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਹੁੰਦਾ, ਅਸੀਂ ਵੀ ਦੇਖਦੇ ਹਾਂ ਕਿ ਜੋ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਬੱਚਾ ਨਾ, ਮੰਨ ਲਓ ਕੋਈ ਇੰਜੀਨੀਅਰਿੰਗ ਕਰ ਲੈਂਦਾ ਹੈ, ਕੰਪਿਊਟਰ ਸਾਇੰਸ ਦੇ ਵਿੱਚ ਪੜ੍ਹਾਈ ਕਰ ਲੈਂਦਾ ਹੈ ਜਾਂ ਕੋਈ ਹੋਰ ਖੇਤਰ ਦੇ ਵਿੱਚ ਚਲੇ ਜਾਂਦਾ, ਉਹ ਕੀ ਕਰਦਾ ਹੈ, ਜਿਹੜੇ ਮੈਟਰੋ ਸਿਟੀਜ਼ ਨੇ ਉੱਥੇ ਜਾ ਕੇ ਪੱਕਾ ਰਹਿਣ ਲੱਗ ਜਾਂਦਾ ਹੈ। ਗੁੜਗਾਂਵ ਹੋ ਗਿਆ, ਨੋਇਡਾ, ਦਿੱਲੀ, ਬੈਂਗਲੁਰੂ ਹੋ ਗਿਆ, ਮਦਰਾਸ, ਹੋਰ ਮੁੰਬਈ, ਉੱਥੇ ਜਾ ਕੇ ਆਪਣਾ ਰਹਿਣ ਬਸੇਰਾ ਬਣਾ ਲੈਂਦਾ, ਕਿਉਂਕਿ ਇੱਥੇ ਉਹ ਕੰਪਨੀਆਂ ਜਿਹੜੀਆਂ ਹੈ ਨਹੀਂ। ਸੋ Punjab ਦੇ ਵਿੱਚ ਉਹ ਸਭ ਚੀਜ਼ਾਂ ਦੀ ਕੈਪੈਸਿਟੀ ਹੈ, ਲੇਕਿਨ ਸਰਕਾਰਾਂ ਦੀਆਂ ਨੀਤਾਂ ਜਿਹੜੀਆਂ ਨੇ, ਹੁਣ ਤੱਕ ਜਿਹੜੀਆਂ ਵੀ ਸਰਕਾਰਾਂ ਆਈਆਂ, ਮੈਂ ਸਮਝਦਾ ਨੀਤਾਂ ਹੀ ਸਾਫ਼ ਨਹੀਂ ਹੈ। ਬੇਰੁਜ਼ਗਾਰ ਜਿਹੜੇ ਆ ਮਤਲਬ ਕਿ ਵਧਾਉਣ ਵਿੱਚ ਸਰਕਾਰ ਦੀ ਵੀ ਬੜਾ ਵੱਡਾ ਯੋਗਦਾਨ ਹੁੰਦਾ ਹੈ। ਜਦੋਂ ਪ੍ਰਬੰਧ ਸਹੀ ਤਰੀਕੇ ਦਾ ਨਾ ਹੋਵੇ, ਮੈਨੇਜਮੈਂਟ ਸਹੀ ਤਰੀਕੇ ਦੀ ਨਾ ਹੋਵੇ, ਉਦੋਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਜਿਹੜਾ ਅਸਰ ਹੈ ਉਹ ਵੱਖ-ਵੱਖ ਖੇਤਰਾਂ ਦੇ ਉੱਤੇ ਪੈਂਦਾ। ਇਸੇ ਤਰੀਕੇ ਨਾਲ ਬੇਰੁਜ਼ਗਾਰੀ ਦੀ ਮਾਰ ਜਿਹੜਾ ਅੱਜ Punjab ਦਾ ਨੌਜਵਾਨ ਪੈ ਰਹੀ ਹੈ Punjab ਦੇ ਨੌਜਵਾਨ ਨੂੰ, ਤੇ Punjab ਦਾ ਨੌਜਵਾਨ ਮਜਬੂਰ ਆ ਦੂਸਰੇ ਸੂਬਿਆਂ 'ਚ ਪਲਾਇਨ ਕਰਨ ਨੂੰ, ਦੂਜਿਆਂ ਜਿਹੜੇ ਮੈਟਰੋ ਸਿਟੀ 'ਚ ਪਲਾਇਨ ਕਰਨ ਨੂੰ, ਜਾਂ ਫਿਰ ਉਹਨਾਂ ਦਾ ਰੁਝਾਨ ਇੱਕੋ ਹੀ ਹੁੰਦਾ ਕਿ ਅਸੀਂ ਕਿਉਂ ਯਾਰ ਛੱਡੋ, ਇੱਥੋਂ ਕੀ ਹੈ, ਇੱਥੇ ਅਸੀਂ ਦੁਬਈ ਜਾਈਏ ਜਾਂ ਆਪਾਂ ਕੈਨੇਡਾ ਚੱਲ ਜਾਈਏ ਜਾਂ ਕਦੇ ਦੂਸਰੇ ਹੋਰ ਕੰਟਰੀ ਚੱਲ ਜਾਈਏ, ਤਾਂ ਕਿ ਉਹਨਾਂ ਦਾ ਜਿਹੜਾ ਚੀਜ਼ਾਂ ਹੈਗੀਆਂ ਉਹ ਮਤਲਬ ਲੋੜਾਂ ਹੈਗੀਆਂ ਨੇ ਉਹ ਪੂਰੀਆਂ ਹੋ ਸਕਣ। ਕਈ ਵਾਰੀ ਦੇਖਿਆ ਕਿ ਕਈ ਇਹੋ ਜਿਹੇ ਵੀ Punjab ਦੀਆਂ ਬੀਬੀਆਂ ਵੀ ਵਿਚਾਰੀਆਂ ਮਜਬੂਰ ਨੇ। ਅਸੀਂ ਆਏ ਦਿਨ ਖਬਰਾਂ ਦੇਖਦੇ ਹਾਂ, ਸੁਣਦੇ ਹਾਂ ਕਿ ਔਰਤਾਂ ਜਿਹੜੀਆਂ ਨੇ Punjab ਦੀਆਂ ਸਾਊਦੀ ਅਰਬ 'ਚ ਜਾ ਕੇ ਮਜਬੂਰ ਨੇ ਕੰਮ ਕਰਨ ਨੂੰ, ਉੱਥੇ ਡੱਕ ਲਿਆ ਜਾਂਦਾ ਉਹਨਾਂ ਨੂੰ, ਉੱਥੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ, ਪੈਸੇ ਨਹੀਂ ਦਿੱਤੇ ਜਾਂਦੇ, ਮਾਰ ਕੁਟਾਈ ਕੀਤੀ ਜਾਂਦੀ ਹੈ। ਇਹ ਹਾਲਾਤ ਪੈਦਾ ਹੀ ਕਿਉਂ ਹੋਏ? ਇਹਦੇ ਕੌਣ ਕਸੂਰਵਾਰ ਹੈ? ਇਹ ਸਭ ਕਸੂਰਵਾਰ ਜਿਹੜੇ ਨੇ ਉਹ ਸਾਡੇ ਸਿਆਸਤਦਾਨ ਨੇ, ਜਿਹੜੇ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਤੇ ਪੂਰੇ ਕਰ ਦਿੰਦੇ ਨੇ, ਪਰ ਉਹਨਾਂ ਨੂੰ ਪੂਰਾ ਨਹੀਂ ਕਰਦੇ, ਨਿਭਾਉਂਦੇ ਨਹੀਂ। ਐਗਜ਼ਾਮਪਲ ਹੈ ਸਾਡੇ ਕਾਂਗਰਸ ਪਾਰਟੀ ਜਿਹੜੀ ਹੈ ਇਸ ਵੇਲੇ, ਜਿਸ ਤਰੀਕੇ ਨਾਲ ਹੁਣ ਮੈਂ ਸਮਝਦਾ ਕਿ ਥੂ ਥੂ ਵੀ ਹੋ ਰਹੀ ਹੈ ਬਹੁਤ ਲੋਕਾਂ ਦੇ ਵਿੱਚ ਵੀ ਵਾਅਦੇ ਪੂਰੇ ਨਹੀਂ ਕੀਤੇ, ਕਾਂਗਰਸ ਦੇ ਵਿੱਚ ਆਪਸੀ ਖਿੱਚੋਤਾਣ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਇਸ ਵੇਲੇ ਜੋ ਇੱਕ ਸ਼ੁਰੂਆਤ ਕੀਤੀ ਹੈ ARVIND KEJRIWAL ਨੇ ਵਾਅਦੇ ਨੂੰ ਲੈ ਕੇ, ਪਹਿਲੇ ਵਾਅਦਾ ਜਿਹੜਾ ਬਿਜਲੀ ਦੇ ਉੱਤੇ ਉਹਨਾਂ ਨੇ ਇੱਕ ਤਰੀਕੇ ਨਾਲ ਕਿਹਾ ਕਿ ਮੈਂ ਗਰੰਟੀ ਦਿੰਦਾ। ਹੁਣ ਜੇ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ ਤੇ ਉਹਨਾਂ ਦੀ ਜਿਹੜੀ ਗਰੰਟੀ ਕਿੰਨੀ ਕੁ ਜ਼ਿਆਦਾ ਮਤਲਬ ਕਿ ਸੋਲਿਡ ਹੋਊਗੀ ਜਾਂ ਕਿੰਨੇ ਕੁ ਜ਼ਿਆਦਾ ਉਹ ਇਹ ਆਪਣੇ ਵਾਅਦੇ ਤੇ ਪੂਰੇ ਉਤਰਨਗੇ, ਇਹ ਤੇ ਸਮਾਂ ਹੀ ਦੱਸੂਗਾ।
ਜੀ Varinder ਜੀ, ਜਿਵੇਂ ਕਿ ਤੁਸੀਂ ਇੱਕ ਗੱਲ ਕਹੀ ਕਿ 2022 ਦੀ ਜਿਹੜੀ ਆਉਣ ਵਾਲੀ ਚੋਣਾਂ ਨੇ ਉਹਦੇ ਵਿੱਚ ਹੋ ਸਕਦਾ ਹੈ ARVIND KEJRIWAL ਆਪਣੀ ਸਾਡੀ ਕਾਂਗਰਸ ਸਰਕਾਰ ਨੂੰ ਟੱਕਰ ਦੇ ਸਕਣ ਪਰ ਕੀ ਤੁਸੀਂ ਇਸ ਗੱਲ ਤੋਂ ਜਾਣੂ ਹੈਗੇ ਕਿ ਦਿੱਲੀ ਦੀ ਜਨਤਾ ARVIND KEJRIWAL ਤੋਂ ਕਿੰਨਾ ਕੁ ਸੈਟੀਸਫਾਈਡ ਹੈਗੀ ਹੈ?
ਜੀ,
ਉਹ ਅੱਜ ਵੀ ਕਈ ਜਨਤਾ ਉੱਥੇ ਦੀ ਇਸ ਤਰ੍ਹਾਂ ਦੀ ਹੈਗੀ ਜਿਹੜੀ ਮੁਖਾਲਫਤ ਕਰ ਰਹੀ ਹੈ ARVIND KEJRIWAL ਦੀ, ਤੇ ਕੀ ਲੱਗਦਾ ਕਿ Punjab ਦੀ ਜਨਤਾ ਨੂੰ ਸੰਤੁਸ਼ਟ ਕਰ ਪਾਏਗੀ?
ਦੇਖੋ, ਗੱਲ ਇਹ ਹੈ ਕਿ ਜੇ ਆਪਾਂ ਜੋ ਇਸ ਵੇਲੇ ਸਾਡੇ ਦੇਸ਼ ਦਾ ਇਨਫਰਾਸਟ੍ਰਕਚਰ ਹੈ, ਜੋ ਢਾਂਚਾ ਹੈ ਠੀਕ ਹੈ, ਅੱਜ 75 ਸਾਲ ਹੋ ਗਏ ਨੇ ਸਾਡੇ ਮੁਲਕ ਨੂੰ ਆਜ਼ਾਦ ਹੋਏ, ਜਿਹੜਾ ਸਿਸਟਮ ਬਣਿਆ ਹੋਇਆ ਨਾ, ਉਹ ਸਿਸਟਮ ਬਹੁਤ ਤੇਜ਼ੀ ਨਾਲ ਤਬਦੀਲ ਨਹੀਂ ਹੁੰਦਾ ਅੱਜ ਤੁਸੀਂ ਦੇਖ ਲਓ ਕਿ ਆਪਾਂ ਦੁਬਈ ਦੀ ਗੱਲ ਕਰੀਏ, ਠੀਕ ਹੈ, ਦੁਬਈ ਅੱਜ ਤੋਂ 30-40 ਸਾਲ ਪਹਿਲਾਂ ਕੀ ਸੀ, ਅੱਜ ਉੱਥੇ ਦੇਖ ਲਓ ਕਿ ਕੀ ਉੱਥੋਂ ਦਾ ਇਨਫਰਾਸਟ੍ਰਕਚਰ ਹੈ, ਇੱਕ ਅਲੱਗ ਹੀ ਦੁਨੀਆ ਹੈ, ਲੱਗਦਾ ਕਿ ਸ਼ਾਇਦ ਇਹ ਦੁਨੀਆ ਧਰਤੀ ਤੇ ਨਹੀਂ ਹੈ, ਪਤਾ ਨਹੀਂ ਕਿਹੜੀ ਧਰਤੀ ਤੇ ਅਸੀਂ ਆ ਗਏ ਹਾਂ।
ਜੀ, ਜੀ।
ਸਿੰਗਾਪੁਰ ਦੀ ਗੱਲ ਲੈ ਲਓ, ਸਿੰਗਾਪੁਰ ਦੇ ਵਿੱਚ ਤੁਸੀਂ ਦੇਖ ਲਓ ਕਿੰਨੀ ਕੁ ਡਿਵੈਲਪ, ਏਸ਼ੀਆ ਦੇ ਚੰਗੇ ਡਿਵੈਲਪਡ ਨੇਸ਼ਨ ਚੋਂ ਇੱਕ ਹੈ। ਦੁਨੀਆ ਦੇ ਸਭ ਤੋਂ IQ ਜਿਹੜਾ ਹੈਗਾ ਦੁਨੀਆ ਦੇ ਵਿੱਚ ਸਿੰਗਾਪੁਰ ਦੇ ਲੋਕਾਂ ਦਾ ਹੈ। ਏਸ਼ੀਅਨ ਕੰਟਰੀ ਹੈ ਨਾ। ਬੰਗਲਾਦੇਸ਼ ਦੇਖ ਲਓ, ਬੰਗਲਾਦੇਸ਼ ਸਾਡੇ 73 ਦੇ ਵਿੱਚੋਂ ਅਲੱਗ ਹੋਇਆ ਨਾ, ਆਪਣੇ ਪੂਰਬੀ ਪਾਕਿਸਤਾਨ ਸੀ ਪਹਿਲਾਂ ਇਹ, ਹੈ ਨਾ, ਤੇ ਉਹ ਅਲੱਗ ਹੋਇਆ ਤੇ ਤੁਸੀਂ ਦੇਖ ਲਓ ਅੱਜ ਉਹਦੀ ਜਿਹੜੀ ਹੈਗੀ ਅਰਥ ਵਿਵਸਥਾ ਹੈ ਸਾਡੇ ਤੋਂ ਅੱਗੇ ਜਾ ਰਹੀ ਹੈ। ਇਹ ਜਿਹੜਾ ਢਾਂਚਾ ਬਣਿਆ ਨਾ, ਜਿਹੜਾ ਸਿਸਟਮ ਬਣਿਆ, ਇਹਦੇ 'ਚ ਸੁਧਾਰ ਦੀ ਲੋੜ ਹੈ। ਜੇ ਸੁਧਰ ਜੇ ਲੋਕ, ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਸਿਆਸਤਦਾਨ ਹੀ ਗਲਤ ਹੈ, ਸਾਡੀ ਆਮ ਪਬਲਿਕ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਮੈਂਟੈਲਿਟੀ ਵੀ ਹੁੰਦੀ ਆਪਣੇ ਤੱਕ ਹੀ ਸੀਮਿਤ ਰਹਿੰਦੀ ਵੀ ਆਪਣਾ ਤੁਸੀਂ ਸੋਚ ਲਓ, ਆਪਣਾ ਵਿਚਾਰ ਲਓ, ਆਪਣਾ ਢਿੱਡ ਭਰ ਲਓ, ਬਾਕੀ ਭੁੱਖੇ ਦੇ ਭੁੱਖੇ ਰਹਿਣ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪਰ ਜਿੱਥੋਂ ਤੱਕ ਰਹੀ ਦਿੱਲੀ ਦੀ ਗੱਲ, ਦਿੱਲੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਅਸੀਂ ਅਲੱਗ-ਅਲੱਗ ਵਿਚਾਰ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਪਾਰਟੀ ਦੀ ਤਾਰੀਫ ਵੀ ਕਰਦੇ ਨੇ। ਬਹੁਤ ਸਾਰੇ ਲੋਕਾਂ ਨੂੰ ਮੈਂ ਜਾਣਦਾ, ਬਹੁਤ ਸਾਰੇ ਲੋਕਾਂ ਨੂੰ ਮੈਂ ਮਿਲਿਆ, ਬਹੁਤ ਸਾਰੇ ਲੋਕਾਂ ਨਾਲ, ਰਿਸ਼ਤੇਦਾਰ ਪਰਿਵਾਰਾਂ ਦੇ ਨਾਲ ਗੱਲਾਂ ਹੁੰਦੀਆਂ ਨੇ ਤੇ ਉਹ ਕਿਤੇ ਨਾ ਕਿਤੇ ਇਹ ਵੀ ਕਹਿੰਦੇ ਕਿ ਹਾਂ ਭਾਈ, ਅਸੀਂ ਜਿਹੜੀ ਅਗਲੀ ਵਾਰੀ ਹੈ, ਜੇ ਦਿੱਲੀ ਦੇ ਵਿੱਚ ਜਦੋਂ ਵੀ ਚੋਣਾਂ ਹੋਣਗੀਆਂ ਵਿਧਾਨ ਸਭਾ ਦੀਆਂ, ਤੇ ਉਹ ਅਸੀਂ KEJRIWAL ਨੂੰ ਹੀ, ਆਮ ਆਦਮੀ ਪਾਰਟੀ ਨੂੰ ਵੋਟ ਦਿਆਂਗੇ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਤੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੋ ਸਕਦੇ ਨੇ ਕਿ ਸ਼ਾਇਦ ਜਿਹੜੇ ਉਹ ਸਮਰਥਕ ਹੋਣ ਦੂਸਰੀ ਪਾਰਟੀ ਦੇ, ਸਿਆਸੀ ਪਾਰਟੀ ਦੇ। ਹੁਣ ਹਰ ਤਰੀਕੇ ਦੇ ਅੱਜ ਤੁਸੀਂ ਅਲੱਗ-ਅਲੱਗ ਪਾਰਟੀਆਂ ਦੇ ਬੰਦਿਆਂ ਨੂੰ ਲੈ ਲਓ, ਉਹ ਕਹਿਣਗੇ ਜੀ ਨਹੀਂ ਜੀ ਨਹੀਂ, ਜੋ ਇਸ ਪਾਰਟੀ ਨੇ ਕੀਤਾ ਹੈ, ਜੋ ਅਕਾਲੀ ਦਲ ਨੇ ਕੀਤਾ। ਅੱਜ ਵੀ ਬਹੁਤ ਸਾਰੇ ਲੋਕ ਤੁਹਾਨੂੰ ਸਾਡੀ ਸਮਾਜ 'ਚ ਮਿਲ ਜਾਣਗੇ, ਜੋ ਉਹਨਾਂ ਨੇ ਕੀਤਾ ਜੀ ਉਹ ਤੇ ਕਿਸੇ ਨੇ ਕੀਤਾ ਹੀ ਨਹੀਂ ਹੈਗਾ ਜੀ। ਠੀਕ ਹੈ, ਪਰ ਗੱਲ ਇਹ ਹੈ ਕਿ ਜੋ ਅਸੀਂ ਵੀ ਦੇਖਦੇ ਹਾਂ, ਸਮਝਦੇ ਹਾਂ, ਸੁਣਦੇ ਹਾਂ, ਜੋ ਕਿ ਸਾਡੇ ਆਪਾਂ 10 ਸਾਲ ਦੇਖ ਲਈਏ, ਆਪਾਂ ਪਿਛਲੇ ਟੈਨਿਓਰ ਦੀ ਗੱਲ ਕਰੀਏ, 2007 ਤੋਂ ਲੈ ਕੇ 17 ਤੱਕ 10 ਸਾਲ ਅਕਾਲੀ ਭਾਜਪਾ ਸਰਕਾਰ ਨੇ ਰਾਜ ਕੀਤਾ। ਕੀ ਉਹਦੇ ਵਿੱਚ ਹੋਇਆ, ਕੀ ਸੁਧਾਰ ਹੋਏ ਨੇ, Punjab ਦੇ ਕੀ ਹਾਲਾਤ ਹੋਏ ਨੇ, ਉਹਨਾਂ ਮੁੱਦਿਆਂ ਨੂੰ ਲੈ ਕੇ 2017 ਦੇ ਵਿੱਚ ਕਾਂਗਰਸ ਆਈ, ਲੋਕਾਂ ਨੂੰ ਆਸ ਸੀ ਕਿ ਸ਼ਾਇਦ ਬਹੁਤ ਸੁਧਾਰ ਹੋ ਜਾਊਗਾ, ਕਾਂਗਰਸ ਆ ਗਈ ਹੈ, ਸਭ ਚੀਜ਼ਾਂ ਤਬਦੀਲ ਹੋ ਜਾਣਗੀਆਂ, ਬਦਲ ਜਾਣਗੀਆਂ, ਪਰ ਕੀ ਹੋਇਆ? ਉਹ ਚੀਜ਼ਾਂ ਉੱਥੇ ਦੀ ਉੱਥੇ ਰਹੀਆਂ। ਵਾਅਦੇ ਕੀਤੇ ਸੀ, ਵਾਅਦੇ ਨਿਭਾਏ ਨਹੀਂ। ਕਹਿਣ ਨੂੰ ਜੋ ਮਰਜ਼ੀ ਕਹਿ ਦੇਣ ਪਈ ਅਸੀਂ 84% ਜਿਹੜੇ ਵਾਅਦੇ ਪੂਰੇ ਕਰਤੇ ਆ, ਲੋਕਾਂ ਨੂੰ ਪਤਾ ਹੈ ਵੀ ਅੱਜ ਜੇ ਵਾਅਦੇ ਪੂਰੇ ਕੀਤੇ ਆ ਤਾਂ ਅੱਜ ਕਿੰਨੀ ਬੇਰੁਜ਼ਗਾਰੀ ਹੈ, ਕਿੰਨੀ ਇੱਥੇ ਤੁਸੀਂ ਨਸ਼ਾ ਤੁਸੀਂ ਦੇਖ ਲਓ, ਅੱਜ ਤੁਸੀਂ ਦੇਖ ਲਓ ਕਿੱਥੇ ਨਹੀਂ ਨਸ਼ਾ ਮਿਲਦਾ। ਹਰ ਜਗ੍ਹਾ ਜਿਹੜੀ ਚੀਜ਼ ਹੈ ਉਹ ਸਰਕਾਰ ਆਪਣੇ ਵੱਲ ਦੇਖ ਰਹੀ ਹੈ, ਸਰਕਾਰੀ ਜਿਹੜੇ ਨੁਮਾਇੰਦੇ ਨੇ ਉਹ ਆਪਣੇ ਵੱਲ ਦੇਖਦੇ ਨੇ, ਆਪਣੇ ਢਿੱਡ, ਉਹਨਾਂ ਨੂੰ ਕੁਰਸੀ ਮਿਲ ਗਈ, ਪਾਵਰ ਮਿਲ ਗਈ, ਬਸ ਇੰਨੇ 'ਚ ਸੈਟੀਸਫਾਈ। ਸਿਸਟਮ ਦੇ ਵਿੱਚ ਕਿੱਦਾਂ ਸੁਧਾਰ ਲਿਆਣਾ, ਰਿਫਾਰਮ ਦੀ, ਪੋਲੀਟੀਕਲ ਰਿਫਾਰਮਸ ਦੀ ਬੜੀ ਵੱਡੀ ਜ਼ਰੂਰਤ ਹੈ। ਔਰ ਇਸ ਦੇ ਨਾਲ ਨਾਲ ਲੋਕਾਂ ਬਾਰੇ ਸੋਚਦੇ ਨੇ ਇਸ ਵੇਲੇ ਪੋਲੀਟੀਕਲ ਜਿਹੜੇ ਲੋਕ ਨੇ, ਕਿੰਨੇ ਕੁ ਸੋਚਦੇ ਪਏ ਨੇ ਲੋਕਾਂ ਬਾਰੇ। ਸੋ ਗੱਲ ਹੈ ਕਿ ਸਾਨੂੰ ਕਿਤੇ ਨਾ ਕਿਤੇ ਬਦਲਣ ਦੀ ਤੇ ਜ਼ਰੂਰਤ। ਮੈਂ ਜੋ ਪਰਸਨਲ ਮੇਰਾ ਜੋ ਆਈਡੀਓਲੋਜੀ, ਕਿਤੇ ਨਾ ਕਿਤੇ ਮੈਂ ਕਿਸੇ ਪਾਰਟੀ ਦਾ ਸਮਰਥਕ ਨਹੀਂ ਹਾਂ। ਪਹਿਲੀ ਗੱਲ ਤੇ ਇਹ ਹੈ, ਮੈਂ ਕਿਸੇ ਪਾਰਟੀ ਦਾ ਸਮਰਥਕ ਨਹੀਂ ਹਾਂ, ਮੈਂ ਤੇ ਉਹਨਾਂ ਦੇ ਵਿਚਾਰ ਦੇਖਦਾ ਕਿ ਵਿਚਾਰ ਉਹਨਾਂ ਦੇ ਕਿੰਨੇ ਕੀ ਸਾਨੂੰ ਚਾਹੀਦਾ ਹੈ ਕਿ ਸ਼ਾਇਦ ਸਾਨੂੰ ਬਦਲ ਚਾਹੀਦਾ ਹੈ ਕਿ ਉਹ ਜਿਹੜੀਆਂ ਪਾਰਟੀਆਂ, ਜਿਹੜੀਆਂ ਪਿਛਲੀਆਂ ਪਾਰਟੀਆਂ ਨੇ ਨਹੀਂ ਕੀਤਾ, ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਆਪਣੇ ਨੂੰ ਕਹਿੰਦੀ, ਇੱਕ ਵਾਰੀ ਮੌਕਾ ਦੇ ਕੇ ਸ਼ਾਇਦ ਕੁਝ ਲੋਕਾਂ ਦਾ ਵਿਚਾਰ ਹੈ, ਮੇਰਾ ਨਹੀਂ, ਕੁਝ ਲੋਕਾਂ ਦਾ ਵਿਚਾਰ ਹੈ ਕਿ ਜਿਹੜਾ ਇਹ ਮੌਕਾ ਦੇ ਦੇਣਾ ਚਾਹੀਦਾ, ਇੱਕ ਵਾਰੀ ਤਬਦੀਲੀ ਦੇਖ ਲੈਣੀ ਚਾਹੀਦੀ ਹੈ ਵੀ ਉਹ ਪਾਰਟੀਆਂ ਕੀ ਕਰਦੀਆਂ ਨੇ, ਕਿਉਂਕਿ ਟ੍ਰੈਡੀਸ਼ਨਲ ਪਾਰਟੀਆਂ ਜਿੰਨੀਆਂ ਵੀ ਹੋਈਆਂ ਨੇ, ਤੁਸੀਂ ਦੇਖ ਲਓ ਜਦੋਂ ਤੋਂ ਸਾਡਾ ਪੰਜਾਬੀ ਸੂਬਾ ਬਣਿਆ 66 ਤੋਂ ਬਾਅਦ ਹਰ ਪਾਰਟੀ ਨੇ ਰਾਜ ਕੀਤਾ ਹੈ, ਕੀ ਕੀਤਾ, ਕੀ ਤਬਦੀਲੀ ਆਈ ਹੈ? ਭ੍ਰਿਸ਼ਟਾਚਾਰੀ ਖਤਮ ਹੋਈ ਹੈ? ਕਈ ਗੁਣਾ ਵਧੀ ਹੈ। ਸਭ ਤੋਂ ਜਿਹੜੀ ਵੱਡੀ ਚੀਜ਼ ਹੈ, ਭ੍ਰਿਸ਼ਟਾਚਾਰੀ ਬਹੁਤ ਵਧੀ ਹੈ, ਬੇਰੁਜ਼ਗਾਰੀ ਵਧੀ ਹੈ। ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ, ਮੁੱਦੇ ਨੇ, ਇਹ ਬੜੇ ਵੱਡੇ ਵਿਚਾਰਨ ਵਾਲੇ ਮੁੱਦੇ ਨੇ ਕਿ ਸਿਆਸੀ ਪਾਰਟੀਆਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ, 5 ਸਾਲ ਲੋਕਾਂ ਦਾ ਪੈਸਾ ਹੀ ਵਰਤ ਕੇ ਲੋਕਾਂ ਨਾਲ ਹੀ ਠੱਗੀ ਕਰਕੇ ਪਰਾਂ ਜਾਂਦੀਆਂ ਨੇ।
ਬਿਲਕੁਲ ਤੁਸੀਂ ਸਹੀ ਗੱਲ ਕਹੀ। ਤੁਸੀਂ ਇਹ ਵੀ ਕਿਹਾ ਕਿ ਸਿਸਟਮ ਨੂੰ ਬਦਲਣ ਦੇ ਲਈ, ਜਿਵੇਂ ਕਿ ਇਹ ਗੱਲ ਆਖੀ ਹੈ ਕਿ KEJRIWAL ਜੀ ਕਹਿ ਰਹੇ ਨੇ ਕਿ ਪੈਸੇ ਦੀ ਕਮੀ ਨਹੀਂ, ਨੀਅਤ ਦੀ ਕਮੀ ਹੈ। ਤੇ ਸਾਨੂੰ ਇੱਕ ਵੱਡੀ ਮਿਸਾਲ ਅਸੀਂ ਦੇਖ ਰਹੇ ਆਪਣੇ ਸੂਬੇ ਦੇ ਵਿੱਚ ਕਿ ਇੰਨੇ ਕੁ 4 ਸਾਲਾਂ ਦੇ ਵਿੱਚ Punjab ਸਰਕਾਰ ਨੇ ਸਿਰਫ ਵਾਅਦੇ ਕੀਤੇ, ਪੂਰੇ ਨਹੀਂ ਕੀਤੇ। ਤੇ ਕਿੰਨੇ ਕੁ ਖਰੀ ਉਤਰੂਗੀ ਆਮ ਆਦਮੀ ਪਾਰਟੀ, ਅਰਵਿੰਦ KEJRIWAL Punjab ਦੇ ਲਈ? ਕਿਉਂਕਿ ਗਿੱਲ ਹਲਕਾ ਵਿਧਾਇਕ ਜਿਹੜੇ ਨੇ ਕੁਲਦੀਪ ਸਿੰਘ ਵੈਦ, ਉਹਨਾਂ ਨੇ ਵੀ ਇਹ ਗੱਲ ਆਖੀ ਹੈ, ਕਿਹਾ ਆ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਨਕਾਰਾਤਮਕ ਰਾਜਨੀਤੀ ਕਰ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਪਾਰਟੀ ਦੀ ਆਈਡੀਓਲੋਜੀ ਕੀ ਹੁੰਦੀ? ਹਰ ਪਾਰਟੀ ਜਦੋਂ ਬਣਦੀ ਹੈ ਨਾ, ਉਹਨਾਂ ਦੀ ਇੱਕ ਆਪਣੀ ਵਿਚਾਰਧਾਰਾ ਹੁੰਦੀ ਹੈ। ਠੀਕ ਹੈ, ਉਹ ਵਿਚਾਰਧਾਰਾ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ ਜਿਹੜੀ ਹੈਗੀ ਆ ਉਹ ਕਿੰਨੀ ਕੁ ਜ਼ਿਆਦਾ ਹਮਦਰਦੀ ਵਿਖਾਉਂਦੀ ਹੈ, ਵਿਚਾਰਧਾਰਾ ਜਿਹੜੀ ਹੈਗੀ ਹੈ। ਔਰ ਗੱਲ ਇਹ ਹੈ ਕਿ ਪਾਰਟੀ ਜਦੋਂ ਬਣਦੀ ਹੈ, ਪਾਰਟੀ ਚੋਂ ਮੈਂ ਇਹ ਨਹੀਂ ਕਹਿੰਦਾ ਕਿ ਉਹ ਸ਼ਾਇਦ ਦੂਸਰੇ ਡਿਵੈਲਪ ਨੇਸ਼ਨ ਚੋਂ ਲੋਕ ਆ ਕੇ ਨਾਲ ਜੁੜ ਜਾਣਗੇ, ਨੇਤਾ ਉਹ ਹੋਣਗੇ ਜਾਂ ਦੂਸਰੇ ਪਲੈਨਟ ਤੋਂ ਆਣਗੇ। ਆਣਾ ਤੇ ਸਾਡੀ ਸੁਸਾਇਟੀ 'ਚੋਂ ਲੋਕਾਂ ਨਾਲ ਨਾਲ ਜੁੜਨਾ ਨਾ। ਅੱਜ ਕੋਈ ਵੀ ਪਾਰਟੀ ਹੈ, ਅੱਜ ਸਿੱਧੂ ਸਾਹਿਬ ਪਹਿਲਾਂ ਬੀਜੇਪੀ 'ਚ ਸੀਗੇ ਤੇ ਉਹ ਅੱਜ ਉਹਨਾਂ ਦਾ ਡੀਐਨਏ ਬਦਲ ਗਿਆ।
ਕਾਂਗਰਸ ਦੇ ਵਿੱਚ ਆ ਗਏ, ਬਿਲਕੁਲ।
ਡੀਐਨਏ ਤੇ ਉਹੀ ਹੈ, ਵਿਚਾਰ ਬਦਲ ਗਏ ਨੇ, ਵਿਚਾਰ ਤੇ ਉਹੀ ਨੇ। ਸੋ ਲੋਕ ਜਿਹੜੇ ਜੁੜਦੇ ਨੇ ਉਹ ਉੱਥੋਂ ਹੀ ਸਾਡੀ ਸੁਸਾਇਟੀ ਚੋਂ ਆਉਂਦੇ ਨੇ। ਪਾਰਟੀ ਦੀ ਆਈਡੀਓਲੋਜੀ ਕੀ ਹੈ ਔਰ ਪਾਰਟੀ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਸਖਤੀ ਦੇ ਨਾਲ ਆਪਣੇ ਵਿਚਾਰਾਂ ਦੇ ਅਸੂਲਾਂ ਦੀ ਪਾਲਣਾ ਕਰਾਉਂਦੀ ਹੈ ਆਪਣੇ ਨੁਮਾਇੰਦਿਆਂ ਤੋਂ, ਇਹ ਵੀ ਬੜੀ ਗੌਰ ਕਰਨ ਵਾਲੀ ਚੀਜ਼ ਹੈ। ਪਾਰਟੀ ਕਿੰਨੀ ਕੁ ਇਮਾਨਦਾਰ ਹੈ, ਕੀ ਇਹਨਾਂ ਦਾ ਮਕਸਦ ਜ਼ਿਆਦਾ ਕਰਕੇ ਸਾਡੀ ਸਿਆਸਤ ਦੇ ਵਿੱਚ ਆਰਤੀ ਜੀ ਮਕਸਦ ਕੀ ਹੁੰਦਾ ਹੈ ਕਿ ਸਿਆਸਤ ਇੱਕ ਬਹੁਤ ਵੱਡਾ ਬਿਜ਼ਨਸ ਬਣ ਚੁੱਕਾ ਹੋਇਆ ਹੈ, ਬਹੁਤ ਵੱਡਾ ਵਪਾਰ ਬਣ ਚੁੱਕਾ ਹੋਇਆ ਹੈ।
ਅੱਜ ਲੋਕ ਸਿਆਸਤ 'ਚ ਕਿਉਂ ਆਉਂਦੇ ਨੇ? ਤੁਸੀਂ ਆਪ ਸੁਣੋ, ਕੀ ਉਹਨਾਂ ਦੀ ਸਹੀ 'ਚ ਇਹ ਮਨਸ਼ਾ ਹੈ ਕਿ ਪਬਲਿਕ ਦੀ ਸੇਵਾ ਕਰਨਾ?
ਬਿਲਕੁਲ।
ਮਨਸ਼ਾ ਕੋਈ ਮਨਸ਼ਾ ਹੈ ਉਹਨਾਂ ਦੀ ਕਿ ਲੋਕਾਂ ਦੀ ਸੇਵਾ? ਦੇਖੋ, ਇਹ ਤੇ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਅਸੀਂ ਪਬਲਿਕ ਦੀ ਸੇਵਾ ਵਾਸਤੇ ਆ ਰਹੇ ਹਾਂ, ਪਰ ਅਸਲ 'ਚ ਕੀ ਹੁੰਦਾ, ਲੋਕਾਂ ਨੂੰ ਠੱਗਦੇ ਨੇ।
ਹਾਂਜੀ ਜੀ ਜੀ ਬਿਲਕੁਲ, ਹਾਂਜੀ
ਅੱਜ ਤੁਸੀਂ ਦੇਖ ਲਓ, ਇਹਨਾਂ ਨੂੰ ਨਹੀਂ ਪਤਾ, ਅੱਜ ਚਾਰ ਵਾਰੀ ਕੋਈ ਵਿਧਾਇਕ ਬਣ ਜਾਂਦਾ ਹੈ ਤੇ ਉਹ ਪੈਨਸ਼ਨਾਂ ਲੈਂਦਾ ਹੈ, ਉਹ ਪੈਸਾ ਕਿੱਥੋਂ ਜਾਂਦਾ ਹੈ? ਅੱਜ ਮੋਬਾਈਲ ਫੋਨ ਜਿਹੜੇ ਨੇ ਉਹ ਬੜੇ ਸਸਤੇ ਪਲਾਨਸ ਨੇ, ਪਰ ਅੱਜ ਵੀ ਬੜੇ ਬਹੁਤ ਜ਼ਿਆਦਾ ਉਹਨਾਂ ਨੂੰ ਮਿਲਦੇ ਨੇ, ਭੱਤੇ ਮਿਲਦੇ ਨੇ ਫੋਨ ਦੇ। ਇਹ ਚੀਜ਼ਾਂ ਇਹਨਾਂ ਨੂੰ ਨਹੀਂ ਪਤਾ ਹੈ। ਲੋਕਾਂ ਦਾ ਪੈਸਾ ਵਰਤ ਰਹੇ ਨੇ, ਇਹਨਾਂ ਦੇ ਤਨਖਾਹਾਂ ਲੋਕ ਦੇ ਰਹੇ ਨੇ, ਪੈਨਸ਼ਨਾਂ ਲੋਕ ਦੇ ਰਹੇ ਨੇ, ਜੇ ਟੈਕਸ ਦੇ ਪੈਸੇ ਆ। ਅੱਜ ਤੁਸੀਂ ਇੱਕ ਪੈਨ ਵੀ ਖਰੀਦਦੇ ਹੋ ਤੇ ਉਹਦੇ ਤੇ ਵੀ ਤੁਸੀਂ ਟੈਕਸ ਪੇ ਕਰਦੇ ਹੋ। ਇੱਕ ਮੈਨੂਫੈਕਚਰਰ ਤੋਂ, ਡਿਸਟ੍ਰੀਬਿਊਟਰ ਤੋਂ ਲੰਘਦਾ ਲੰਘਦਾ ਉਹ ਪੈਨ ਜਿਹੜਾ ਦੁਕਾਨ ਤੱਕ ਆਉਂਦਾ ਤੇ ਦੁਕਾਨ ਤੋਂ ਤੁਸੀਂ ਪੈਨ ਖਰੀਦਦੇ ਹੋ, ਰਸਤੇ ਦੇ ਵਿੱਚ ਜਿਹੜੇ ਉਹ ਪੈਸੇ ਚਾਰਜੇਸ ਹੁੰਦੇ ਨੇ, ਉਹ ਕੋਈ ਟੈਕਸ ਵੀ ਦਿੱਤੇ ਜਾਂਦੇ ਨੇ। ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜੇ ਸਾਰੀਆਂ ਚੀਜ਼ਾਂ ਦੇ ਟੈਕਸ ਦਿੱਤੇ ਜਾਂਦੇ ਨੇ, ਉਹ ਇਹਨਾਂ ਦੇ ਕਿੱਥੇ ਜਾਂਦੇ ਨੇ? ਖਜ਼ਾਨੇ 'ਚ ਜਾਂਦੇ ਨੇ। ਖਜ਼ਾਨੇ ਤੋਂ ਹੀ ਤਨਖਾਹਾਂ ਨਿਕਲਦੀਆਂ ਨੇ।
ਜੀ।
ਉਸ ਪੈਸੇ ਦਾ ਸਹੀ ਤਰੀਕੇ ਨਾਲ ਇਸਤੇਮਾਲ ਜਿਹੜਾ ਕਰਨਾ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਟਰਾਂਸਪੇਰੈਂਟ ਹੋਣੀ ਚਾਹੀਦੀ ਹੈ। ਪਰ ਇੱਥੇ ਆਰਟੀਆਈ ਵਰਗੇ ਜਿਹੜੇ ਕਾਨੂੰਨ ਜ਼ਰੂਰ ਲਿਆ ਦਿੱਤੇ ਜਾਂਦੇ ਨੇ ਕਿ ਭਾਈ ਆਰਟੀਆਈ ਦਾ ਕਾਨੂੰਨ ਬਣ ਗਿਆ ਤਾਂ ਹੋਇਆ, ਬਣਾਤਾ ਹੋਇਆ, ਟਰਾਂਸਪੇਰੈਂਸੀ ਆ ਗਈ ਹੈ।
ਜੀ
ਪਰ ਅੱਜ ਆਰਟੀਆਈ ਪਾ ਕੇ ਤੇ ਦੇਖੋ, ਉਹਦੇ 'ਚ ਬੜੇ ਉਲਝਣਾ ਉਲਝੇਵੇਂ ਪਾਤੇ ਨੇ।
ਜੀ ਬਿਲਕੁਲ।
ਪਹਿਲੀ ਗੱਲ ਤੇ ਕੋਈ ਜਵਾਬ ਹੀ ਨਹੀਂ ਦਿੰਦਾ ਕੋਈ ਮਹਿਕਮਾ। ਦੇਖੋ ਤਾਂ ਸਹੀ, ਜੇ ਕਦੇ ਮਹਿਕਮਾ ਜਵਾਬ ਦਿੰਦਾ ਤੇ ਸਿਸਟਮ ਇੰਨਾ ਕੁ ਜ਼ਿਆਦਾ ਸੜ ਚੁੱਕਾ ਹੈ, ਇੰਨਾ ਕੁ ਜ਼ਿਆਦਾ ਭ੍ਰਿਸ਼ਟ ਹੋ ਚੁੱਕਾ ਹੈ। ਜਦੋਂ ਅੰਤਰਰਾਸ਼ਟਰੀ ਰਿਪੋਰਟਾਂ ਵੀ ਅਸੀਂ ਦੇਖੀ ਦੀਆਂ ਨਾ ਆਰਤੀ ਜੀ, ਤੇ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਇਸ ਪਾਇਦਾਨ ਤੇ ਖੜੇ ਹਾਂ ਉਹਨਾਂ ਫਹਿਰਿਸਤ ਦੇ ਵਿੱਚ, ਇੰਨੇ ਕੁ ਜ਼ਿਆਦਾ ਭ੍ਰਿਸ਼ਟ ਹੈਗੇ ਆ।
ਜੀ
ਸੋ ਜਿਹੜੀ ਭ੍ਰਿਸ਼ਟਾਚਾਰੀ ਹੈ, ਸਾਡਾ ਇੱਕ ਕਲਚਰ ਬਣ ਚੁੱਕਿਆ।
ਬਿਲਕੁਲ।
ਅੱਜ ਕੋਈ ਬੰਦਾ ਅਫਸਰ ਬਣਦਾ ਨਾ ਤੇ ਉਹ ਦੇਖ ਲੈ ਕਿ ਤਨਖਾਹ ਕਿੰਨੀ ਹੈ, ਇੰਨੀ ਹੈ, ਪਰ ਉੱਤੋਂ ਦੇ ਇੰਨਾ ਬੰਦਾ।
ਜੀ
ਅੱਜ ਕੋਈ ਰਿਸ਼ਤਾ ਹੋਵੇ ਨਾ ਪਰਿਵਾਰਾਂ ਦੇ ਵਿੱਚ, ਕਿਤੇ ਜ਼ਿਆਦਾ ਕਰਕੇ ਕਈ ਮੈਂ ਦੇਖਿਆ, ਉਹ ਠੀਕ ਹੈ ਯਾਰ, ਇੰਨੀ 40-50 ਹਜ਼ਾਰ ਰੁਪਏ ਦੀ ਤਨਖਾਹ ਹੈ ਹੀ ਹੈ, ਉੱਤੋਂ ਵੀ ਮੁੰਡਾ ਸੋਹਣਾ ਬਣਾ ਲੈਂਦਾ।
ਹੂੰ ਜੀ
ਉਹ ਇੱਕ ਮੈਂ ਸਮਝਦਾ ਕਿ ਸਾਡੀ ਸੁਸਾਇਟੀ ਦਾ ਇੱਕ ਹਿੱਸਾ ਬਣ ਚੁੱਕਾ ਹੈ ਭ੍ਰਿਸ਼ਟਾਚਾਰੀ, ਤੋਂ ਜਿਹਨੂੰ ਇਹ ਕੋਹੜ ਨੂੰ ਕੱਢਣਾ। ਅੱਛਾ, ਉੱਤੋਂ ਕੀ ਹੁੰਦੇ ਆ ਕਿ ਬਹੁਤ ਸਾਰੇ ਡਿਪਾਰਟਮੈਂਟ ਬਣਾ ਦਿੱਤੇ ਜਾਂਦੇ ਨੇ ਇਸ ਭ੍ਰਿਸ਼ਟਾਚਾਰੀ ਨੂੰ ਰੋਕਣ ਵਾਸਤੇ। ਹੁਣ ਉਹ ਵੀ ਜਿਹੜੇ ਮਹਿਕਮੇ ਨੇ, ਉਹ ਆਪ ਭ੍ਰਿਸ਼ਟਾਚਾਰੀ ਦੇ ਵਿੱਚ ਇਨਵੋਲਵ ਹੋ ਜਾਂਦੇ ਨੇ। ਕਿੰਨੇ ਕੁ ਇਮਾਨਦਾਰ ਬੰਦੇ ਹੁੰਦੇ ਨੇ ਜੀ ਉਹ? ਕਿਉਂਕਿ ਲੋਕ ਤੇ ਉੱਥੋਂ ਹੀ ਜੁੜਨੇ ਨੇ ਨਾ, ਸਾਡੀ ਸੁਸਾਇਟੀ 'ਚੋਂ ਆਉਣੇ ਆ ਨਾ। ਮਾਨਸਿਕਤਾ ਤੇ ਨਹੀਂ ਤਬਦੀਲ ਕੀਤੀ ਜਾ ਸਕਦੀ ਨਾ ਲੋਕਾਂ ਦੀ।
ਜੀ।
ਜਿੰਨੀ ਦੇਰ ਤੱਕ ਸੁਧਾਰ ਨਾ ਹੋਇਆ ਨਾ ਸਿਸਟਮ ਦੇ ਵਿੱਚ, ਇਹ ਸਿਸਟਮ ਤੇ ਇਦਾਂ ਦਾ ਇਦਾਂ ਹੀ ਚੱਲਣਾ, ਇਹ 'ਚ ਤਬਦੀਲੀ ਨਹੀਂ ਹੋਣੀ। ਇੱਕ ਪਾਰਟੀ ਜਾਊਗੀ, ਦੂਜੀ ਆਊਗੀ, ਦੂਜੀ ਆਊਗੀ, ਤੀਜੀ ਜਾਊਗੀ। ਹੁਣ ਉਹਦੇ ਵਿੱਚ ਇੱਕ ਪਾਰਟੀ ਮੈਂ ਕਹਿੰਦਾ ਜੀ 100% ਬੇਈਮਾਨ ਹੈ, ਇੱਕ ਪਾਰਟੀ ਜਿਹੜੀ ਆ ਜੀ 90% ਬੇਈਮਾਨ ਹੈ, ਇੱਕ 70 ਹੈ।
ਜੀ
ਤੇ ਵੀ ਲੋਕਾਂ ਨੇ ਦੇਖਣਾ ਵੀ ਬੇਈਮਾਨ ਤੇ ਸਾਰੇ ਨੇ, ਇਹਨਾਂ ਬੇਈਮਾਨਾਂ ਦੇ ਵਿੱਚੋਂ ਘੱਟ ਬੇਈਮਾਨ ਨੂੰ ਚੁਣ ਲਈਏ ਤਾਂ ਜੀ ਜਿਹੜੇ ਨੁਕਸਾਨ ਹੈ ਘੱਟ ਹੋਵੇ।
ਜੀ ਬਿਲਕੁਲ। ਤੇ Varinder ਜੀ, ਇਸੇ ਤਰ੍ਹਾਂ ਹੀ ਜਿਵੇਂ ਕਿ ਉਹਨਾਂ ਨੇ ਬਿਜਲੀ ਦੀ ਚਲੋ ਗੱਲ ਕਹੀ ਹੈ ਕਿ Punjab ਦੇ ਵਿੱਚ ਮੁਫਤ ਬਿਜਲੀ ਦੇਵਾਂਗੇ, ਤੇ ਇਸ ਵੇਲੇ ਹੁਣ ਉਹ ਚੰਡੀਗੜ੍ਹ ਵੀ ਪਹੁੰਚ ਚੁੱਕੇ ਨੇ, ਮੀਟਿੰਗਾਂ ਹੋ ਰਹੀਆਂ ਨੇ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਉੱਥੇ?
ਦੇਖੋ, ਚੰਡੀਗੜ੍ਹ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ। ਕੱਲ ਦੀ ਉਹ ਗੱਲ ਕਰ ਰਹੇ ਸੀ ਕਿ ਕੱਲ KEJRIWAL ਐਲਾਨ ਕਰ ਸਕਦੇ ਨੇ 2022 ਦੀਆਂ ਚੋਣਾਂ ਨੂੰ ਲੈ ਕੇ, ਤੇ ਅੱਜ 1 ਵਜੇ ਉਹਨਾਂ ਦੀ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਸੀ। ਤੇ ਪਹਿਲਾਂ ਵੀ ਸੁਣਨ ਚ ਆਇਆ ਸੀ ਕਿ Punjab ਭਵਨ ਦੇ ਵਿੱਚ ਮੀਟਿੰਗ ਹੋਣੀ ਹੈ ਤੇ ਸਰਕਾਰ ਬੁਕਿੰਗ ਨਹੀਂ ਕਰ ਰਹੀ, ਨਹੀਂ ਕਰਨ ਦੇਣਾ ਚਾਹ ਰਹੀ। ਸਰਕਾਰ ਵੱਲੋਂ ਇਹ ਸੀ, ਅਸੀਂ ਤੇ ਕਹਿੰਦੇ ਲੰਚ ਵੀ ਤਿਆਰ ਕਰਵਾ ਦਾਂਗੇ, ਕਿਹੜੀ ਗੱਲ ਹੈ, ਸਾਡੇ ਵੱਲੋਂ ਤੇ ਕੋਈ ਚੱਕਰ ਨਹੀਂ। ਫਿਰ ਪ੍ਰੈਸ ਕਲੱਬ ਦੇ ਵਿੱਚ 1 ਵਜੇ ਪ੍ਰੈਸ ਕਾਨਫਰੰਸ ਹੋਈ ਹੈ ਔਰ ਉਹਦੇ ਵਿੱਚ ਇਹਨਾਂ ਨੇ ਸਭ ਵਾਅਦੇ ਕੀਤੇ ਨੇ। ਮਾਹੌਲ ਤੇ ਦੇਖੋ, Punjab ਦੇ ਵਿੱਚ ਜਦੋਂ ਸਿਆਸਤ ਆ ਜਾਂਦੀ ਹੈ ਨਾ, ਤੇ ਮਾਹੌਲ ਜਿਹੜਾ ਗਰਮਾਹਟ ਤੇ ਹੋ ਹੀ ਜਾਂਦੀ ਹੈ। ਵੈਸੇ ਵੀ ਗਰਮੀ ਦਾ ਜੂਨ ਦਾ ਮਹੀਨਾ ਹੈ।
ਜੀ ਜੀ ਬਿਲਕੁਲ, ਜਿਸ ਤਰੀਕੇ ਨਾਲ ਗਰਮੀ ਵੱਧ ਰਹੀ ਹੈ, ਸਿਆਸਤ ਵੀ ਗਰਮ ਹੁੰਦੀ ਜਾ ਰਹੀ ਹੈ ਉਨੀ ਹੀ ਜ਼ੋਰਾਂ ਦੇ ਨਾਲ। ਤੇ ਨਵਜੋਤ ਸਿੰਘ ਸਿੱਧੂ ਦੀ ਅੱਜ ਜਿਹੜੀ ਉਹ ਖਾਸ ਬੈਠਕ ਹੈ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦੇ ਨਾਲ।
ਜੀ ਬਿਲਕੁਲ ਜੀ, ਇਹ ਨਵਜੋਤ ਸਿੰਘ ਸਿੱਧੂ ਤਿਆਰ ਹੋ ਕੇ ਤੇ ਰਵਾਨਾ ਹੋ ਚੁੱਕੇ ਨੇ, ਦਿੱਲੀ ਵਾਸਤੇ ਕੂਚ ਕਰ ਚੁੱਕੇ ਨੇ। ਸੋ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਜਿਹੜੇ ਮੇਨ ਇਸ ਵੇਲੇ ਜੋ ਇਸ ਵੇਲੇ ਮੁੱਦਾ ਭਖਿਆ ਹੈ, ਜੋ ਕਾਟੋ ਕਲੇਸ਼ ਪਿਆ ਹੋਇਆ ਹੈ, ਉਹਦਾ ਸੂਤਰਧਾਰ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਮੰਨਿਆ ਜਾ ਰਿਹਾ ਹੈ। ਔਰ ਗੱਲ ਵੀ ਠੀਕ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵਾਅਦਿਆਂ ਨੂੰ ਲੈ ਕੇ ਜੋ ਕੋਈ ਸਰਕਾਰ ਨੇ ਵਾਅਦੇ ਨਹੀਂ ਕੀਤੇ, ਚਾਹੇ ਬੇਅਦਬੀ ਮੁੱਦਾ ਹੈ ਜਾਂ ਮੈਨੀਫੈਸਟੋ ਦੇ ਵਾਅਦੇ, ਉਹਨਾਂ ਦੇ ਖਿਲਾਫ ਗੱਲਾਂ ਕੀਤੀਆਂ, ਤੇ ਮੈਂ ਪਰਸਨਲੀ ਸਮਝਦਾ ਕਿ ਇਹ ਚੀਜ਼ ਠੀਕ ਹੈ, ਕਿਉਂਕਿ ਜਦੋਂ ਓਪੋਜੀਸ਼ਨ ਪਾਰਟੀ ਨਾ ਹੋਵੇ ਜਾਂ ਤੇ ਉਦੋਂ ਕੀ ਹੁੰਦਾ ਕਿ ਸਰਕਾਰ ਆਪਣੀ ਮਨਮਰਜ਼ੀ ਕਰਦੀ ਹੈ। ਜਦੋਂ ਓਪੋਜੀਸ਼ਨ ਦਾ ਹੋਣਾ ਵੀ ਜ਼ਰੂਰੀ ਹੈ ਕਿਤੇ, ਤਾਂ ਜੋ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ, ਅਗਰ ਕੋਈ ਗਲਤ ਕਰਦੀ ਹੈ ਤਾਂ ਜਿਹੜੀ ਵਿਰੋਧੀ ਧਿਰ ਹੈ ਉਹਦੇ ਤੇ ਉਂਗਲੀ ਚੁੱਕ ਸਕੇ, ਭਾਈ ਇੱਥੇ ਤੁਸੀਂ ਗਲਤ ਹੋ, ਭਾਈ ਲੋਕਾਂ ਨੂੰ ਵੀ ਦੱਸ ਸਕੇ। ਤੇ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਆਪਣੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਇਹ ਜਤਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੀ ਪਾਰਟੀ ਗਲਤ ਹੈ। ਇਹੋ ਜਿਹਾ ਵੈਸੇ ਵਿਦੇਸ਼ਾਂ 'ਚ ਹੁੰਦਾ ਹੈ। ਜੇ ਕੋਈ ਹੋਵੇ ਨਾ, ਮੰਨ ਲਓ ਓਪੋਜਿਟ ਪਾਰਟੀ, ਜੇ ਮੰਨ ਲਓ ਸੱਤਾ 'ਚ ਪਾਰਟੀ ਕੋਈ ਚੰਗਾ ਕੰਮ ਕਰੇ ਨਾ, ਤੇ ਵਿਦੇਸ਼ਾਂ 'ਚ ਚੰਗੇ ਮੁਲਕਾਂ ਦੇ ਵਿੱਚ ਕੀ ਹੁੰਦਾ ਕਿ ਓਪੋਜੀਸ਼ਨ ਪਾਰਟੀ ਵਾਲੇ ਵੀ ਤਾਰੀਫ ਕਰਦੇ ਵੀ ਬੱਲੇ ਬੱਲੇ, ਬੜਾ ਵਧੀਆ ਕੰਮ ਕੀਤਾ ਜੀ, ਅੱਛਾ ਬਹੁਤ ਬੰਦੇ ਬਹੁਤ ਵਧੀਆ ਨੇ। ਠੀਕ ਹੈ, ਤੇ ਜੇ ਮਾੜਾ ਕੰਮ ਕਰੋ, ਚਲੋ ਇੱਥੇ ਤੇ ਹੋ ਹੀ ਜਾਂਦਾ, ਜੇ ਚੰਗਾ ਕੰਮ ਕਰੋ, ਇੱਥੇ ਤੇ ਚੰਗਾ ਕੰਮ ਵੀ ਕਰ ਰਹੇ ਨੇ ਪਰ ਸੱਤਾ 'ਚ ਪਾਰਟੀ ਤੇ ਵਿਰੋਧੀ ਧਿਰ ਨੇ ਤੇ ਕਹਿਣਾ ਹੀ ਕਹਿਣਾ ਵੀ ਨਹੀਂ ਇਹ ਕੰਮ ਮਾੜਾ ਕੀਤਾ, ਚਾਹੇ ਉਹ ਜਿੰਨਾ ਮਰਜ਼ੀ ਚੰਗਾ ਕੀਤਾ ਹੋਵੇ। ਸੋ ਇੱਥੇ ਜਿਹੜਾ ਸਿਸਟਮ ਹੈ, ਇਹ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਮੈਂ ਸਮਝਦਾ ਕਿ ਆਪਣੀ ਪਾਰਟੀ 'ਚ ਰਹਿੰਦੇ ਹੋਏ ਚੰਗਾ ਪੁਆਇੰਟ ਚੁੱਕਿਆ। ਫਰਜ਼ ਵੀ ਬਣਦਾ ਜਿੱਥੇ ਕੋਈ ਗਲਤ ਚੀਜ਼ ਹੋਵੇ ਆਵਾਜ਼ ਚੱਕਣੀ। ਪਰ ਸਾਡੇ ਸਿਆਸਤਦਾਨ, ਸਾਡੇ ਲੋਕ ਜਿਹੜੇ ਨੇ ਉਹ ਅਲੱਗ ਨਜ਼ਰ ਨਾਲ ਦੇਖਦੇ ਨੇ, ਕਿਉਂਕਿ ਜਿਹੜੇ ਟਕਸਾਲੀ ਨਹੀਂ ਜੀ ਇਹਦੇ ਨਾਲ ਆਪਣੀ ਪਾਰਟੀ ਦੇ ਵਿੱਚ ਫੁੱਟ ਪਊਗੀ, ਇਹਦੇ ਖਿੱਚ ਧੂਹ ਹੋਈ ਹੈ, ਇਹਦੇ ਨਾਲ ਪਾਰਟੀ ਕਮਜ਼ੋਰ ਹੋਊਗੀ। ਪਾਰਟੀ ਕਿਹਦੇ ਲਈ ਬਣੀ ਹੋਈ ਹੈ?
ਪਾਰਟੀ ਵਿਧਾਇਕਾਂ ਦੇ ਲਈ ਬਣੀ ਹੈ, ਪਾਰਟੀ ਮੰਤਰੀਆਂ ਦੇ ਲਈ ਬਣੀ ਹੈ, ਕਿ ਜਾਂ ਪਾਰਟੀ ਪਬਲਿਕ ਦੇ ਲਈ ਬਣੀ ਹੈ, ਆਮ ਲੋਕਾਂ ਦੇ ਲਈ ਬਣੀ ਹੈ? ਪਾਰਟੀ ਦੇ ਆਮ ਲੋਕਾਂ ਦੇ ਲਈ ਬਣੀ ਹੈ ਨਾ।
ਆਮ ਲੋਕਾਂ ਲਈ, ਬਿਲਕੁਲ ਸਹੀ ਗੱਲ ਹੈ।
ਤੇ ਜੇ ਆਮ ਲੋਕਾਂ ਦੇ ਲਈ ਬਣੀ ਹੈ ਤੇ ਆਮ ਲੋਕਾਂ ਦੇ ਲਈ ਕੰਮ ਨਹੀਂ ਪੂਰੇ ਹੁੰਦੇ, ਤੇ ਜੇ ਇੱਕ ਨੁਮਾਇੰਦਾ ਉੱਠ ਕੇ ਗੱਲ ਕਰਦਾ ਤੇ ਮੈਂ ਤੇ ਉਹਨੂੰ ਸਹੀ ਕਹਾਂਗਾ, ਕਿਉਂਕਿ ਗੱਲ ਉਹਨੇ ਸਹੀ ਕਹੀ ਹੈ, ਵਾਅਦੇ ਪੂਰੇ ਨਹੀਂ ਹੋਏ।
ਜੀ ਬਿਲਕੁਲ, ਜੀ ਜੀ
ਉਹਦੇ ਚ ਦੇਖੋ ਗੱਲ ਇਹ ਹੈ ਕਿ ਇਸ ਸਿਆਸਤ ਦੇ ਵਿੱਚ ਜੇ ਕਹੀਏ ਨਾ ਹਰ ਬੰਦਾ ਦੁੱਧ ਦਾ ਧੋਤਾ ਹੈ, ਤੇ ਦੁੱਧ ਦਾ ਧੋਤਾ ਬੰਦਾ ਇੰਡੀਆ ਦੀ ਸਿਆਸਤ ਤੇ ਭਾਰਤ ਦੀ ਸਿਆਸਤ 'ਚ ਨਹੀਂ ਆਉਂਦਾ। ਸਾਡੇ ਇੱਥੇ ਆ ਕੇ ਇੱਕ ਸਿਆਸਤਦਾਨ ਨੇ ਇਹ ਗੱਲ ਕਹੀ ਸੀ, ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਉਹਨਾਂ ਦੀ ਗੱਲ ਕਰ ਰਿਹਾ ਕਿ ਇਹ ਕੋਈ ਸਾਧੂਆਂ ਦਾ ਟੋਲੀ ਨਹੀਂ ਹੈਗੀ ਸਿਆਸਤ।
ਜੀ।
ਸਿਆਸਤ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਜੋ ਅਸੀਂ ਦੇਖਦੇ ਪਏ ਆ ਨਾ ਅੰਦਰ ਖਾਤੇ ਉਸ ਤੋਂ ਵੀ ਬਹੁਤ ਕੁਝ ਹੁੰਦਾ। ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਕਿ ਜਿਹੜੀਆਂ ਅਸੀਂ ਪ੍ਰੋਗਰਾਮ ਦੇ ਵਿੱਚ ਦੱਸ ਵੀ ਨਹੀਂ ਸਕਦੇ, ਇਹੋ ਜਿਹੀਆਂ ਚੀਜ਼ਾਂ ਸੁਣਨ ਨੂੰ ਮਿਲੀਆਂ ਮੈਨੂੰ। ਸੋ ਗੱਲ ਇਹ ਹੈ ਕਿ ਇਸ ਵੇਲੇ ਨਵਜੋਤ ਸਿੰਘ ਸਿੱਧੂ ਹੁਰੀ ਰਾਹੁਲ ਗਾਂਧੀ ਨੂੰ ਮਿਲਣ ਗਏ ਨੇ, ਰਾਹੁਲ ਗਾਂਧੀ ਨੂੰ ਮਿਲਣਾ, ਪ੍ਰਿਯੰਕਾ ਗਾਂਧੀ ਨੂੰ ਮਿਲਣਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਸੀਗਾ ਕਿ ਜਿਹੜੇ ਕੈਪਟਨ ਆਪਣੇ ਨਵਜੋਤ ਸਿੰਘ ਸਿੱਧੂ ਨੇ, ਇਹਨਾਂ ਨੂੰ ਕਮਾਨ ਦਿੱਤੀ ਜਾ ਸਕਦੀ ਹੈ Punjab ਪ੍ਰਦੇਸ਼ ਕਾਂਗਰਸ ਕਮੇਟੀ ਦੀ, ਪਰ ਟਕਸਾਲੀ ਜਿਹੜੇ ਕਾਂਗਰਸੀ ਨੇ ਉਹ ਵਿਰੋਧ 'ਚ ਉੱਤਰ ਆ ਸਕਦੇ ਨੇ।
ਜੀ। ਜੀ ਜੀ
ਉਹ ਵਿਰੋਧ ਕਰ ਰਹੇ ਨੇ ਕਿ ਜੇ ਇਹਨਾਂ ਨੂੰ ਕਮਾਨ ਦੇ ਦਿੱਤੀ ਤੇ ਜਿਹੜੇ ਪੁਰਾਣੇ ਟਕਸਾਲੀ ਕਾਂਗਰਸੀ ਨੇ ਉਹ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਉਹ ਰੋਸ ਹੋਊਗਾ, ਉਹ ਵਿਰੋਧ ਕਰ ਸਕਦੇ ਨੇ।
ਬਿਲਕੁਲ
ਸੋ ਇਸ ਵੇਲੇ ਹਾਈ ਕਮਾਨ ਵੀ ਜਿਹੜੇ ਫੈਸਲੇ ਲੈ ਰਹੀ ਹੈ, ਬੜੀ ਫੂਕ ਫੂਕ ਕੇ ਕਦਮ ਰੱਖ ਰਹੀ ਹੈ, ਬੜੇ ਸੋਚ ਵਿਚਾਰ ਕੇ ਫੈਸਲੇ ਲੈ ਰਹੀ ਹੈ।
ਜੀ
2022 ਦੀਆਂ ਚੋਣਾਂ ਵੀ ਨਜ਼ਰ ਆ ਰਹੀਆਂ ਔਰ ਜਿਸ ਤਰੀਕੇ ਦੇ ਨਾਲ ਹੁਣ ਆਮ ਆਦਮੀ ਪਾਰਟੀ ਨੇ ਆਪਣੇ ਵਾਅਦਿਆਂ ਦਾ ਇੱਕ ਮੈਂ ਸਮਝ ਲਓ ਸ਼ੁਰੂਆਤ ਕਰਤੀ ਹੈ ਔਰ ਦੂਸਰੀਆਂ ਪਾਰਟੀਆਂ ਗਠਬੰਧਨ ਕਰ ਰਹੀਆਂ ਨੇ, ਇਹ ਸਭ ਚੀਜ਼ਾਂ ਦੇਖਦੇ ਹੋਏ ਵੀ ਹਾਈ ਕਮਾਨ ਬੜੇ ਸੋਚ ਵਿਚਾਰ ਕੇ ਅਲਰਟ ਹੋ ਕੇ ਫੈਸਲੇ ਲਊਗੀ ਕਿ ਸਾਨੂੰ ਕਿਤੇ ਨਾ ਕਿਤੇ ਢਾਹ ਨਾ ਲੱਗ ਜਾਏ।
ਜੀ,
ਢਾਹ ਪਰ ਲੱਗੀ ਹੈ, ਜੋ ਇੱਕ ਆਟੋਕਲੇਸ਼ਨ ਹੈ, ਢਾਹ ਲੱਗੀ ਹੈ।
ਬਿਲਕੁਲ
ਹੁਣ ਦੇਖੋ ਅੱਜ ਬੈਠਕ ਹੋ ਸਕਦੀ ਹੈ, ਰਾਹੁਲ ਗਾਂਧੀ ਉੱਥੇ ਗਏ ਨੇ, ਹੋ ਸਕਦਾ ਕੋਈ ਇਹੋ ਜਿਹਾ ਅਹੁਦਾ ਦੇ ਦੇਣ ਰਾਹੁਲ ਗਾਂਧੀ ਨੂੰ ਕਿ ਜਿਹਦੇ ਨਾਲ ਉਹਨਾਂ ਨੂੰ ਐਡਜਸਟ ਕਰਨ ਦੀ ਜਿੱਦਾਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਆਪਣੇ ਨਵਜੋਤ ਸਿੰਘ ਸਿੱਧੂ ਨੂੰ ਐਡਜਸਟ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ Punjab ਦੇ ਵਿੱਚ ਇਹਨਾਂ ਨੂੰ ਕਿਸੇ ਚੰਗੇ ਅਹੁਦੇ 'ਚ ਐਡਜਸਟ ਕੀਤਾ ਜਾਵੇ ਜਾਂ ਫਿਰ ਇਹਨਾਂ ਨੂੰ ਹਾਈ ਕਮਾਨ ਦੇ ਵਿੱਚ ਆਪਣੇ ਉੱਥੇ ਕੌਮੀ ਪੱਧਰ ਤੇ ਕੋਈ ਨਾ ਕੋਈ ਅਹੁਦਾ ਦਿੱਤਾ ਜਾਵੇ। ਸੋ ਇਹ ਮਨਾਉਣ ਦੀ ਕੋਸ਼ਿਸ਼ ਕਰਨਗੇ। ਹੋ ਸਕਦਾ ਇਹ ਵੀ ਹੈ ਕਿ ਰਾਹੁਲ ਗਾਂਧੀ ਮਨਾਉਣ ਨਵਜੋਤ ਸਿੰਘ ਸਿੱਧੂ ਨੇ ਕਿ ਭਾਈ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜੋ ਹੈ ਉਹ ਨੇੜਤਾ ਬਣਾ ਲਓ, ਇਹ ਮਾਹੌਲ ਬੜਾ ਨਾਜ਼ੁਕ ਮਾਹੌਲ ਹੈ, ਸਾਨੂੰ ਰਲ ਕੇ ਜਿਹੜੀ ਚੋਣ ਜਿੱਤਣੀ ਹੈ, ਇੱਕ ਵਾਰੀ ਸਾਡੇ ਹੱਥ 'ਚ ਸੱਤਾ ਆ ਜੇ ਫਿਰ ਉਸ ਤੋਂ ਬਾਅਦ ਆਪਾਂ ਵਿਚਾਰ ਲਾਂਗੇ, ਫਿਰ ਤੁਹਾਨੂੰ ਇਹ ਅਹੁਦਾ ਦੇ ਦਾਂਗੇ, ਫਿਰ ਤਾਂ ਅਸੀਂ ਦੇ ਸਕਦੇ ਹਾਂ।
ਜੀ ਜੀ।
ਇਦਾਂ ਦੀਆਂ ਗੱਲਾਂ ਵੀ ਹੋ ਸਕਦੀਆਂ ਨੇ ਸਿਆਸਤ ਦੇ ਵਿੱਚ।
ਤੇ ਬਹੁਤ ਸਾਰੀਆਂ ਮੰਨਣ ਮਨਾਉਣ ਦੀਆਂ ਗੱਲਾਂ ਉਹ ਕਰ ਸਕਦੇ ਨੇ ਅੱਜ।
ਬਿਲਕੁਲ ਜੀ ਆਰਤੀ ਜੀ, ਬਿਲਕੁਲ ਮੰਨਣ
ਇਹ ਇਸ ਦੇ ਨਾਲ ਹੀ Varinder ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਤੁਸੀਂ ਗੱਲਾਂ ਜਿਹੜੀਆਂ ਨੇ, ਜਿਹੜੀ ਚਰਚਾਵਾਂ ਕੀਤੀਆਂ, ਸਾਂਝੀਆਂ ਕੀਤੀਆਂ ਬੜੀ ਸਹਿਜ ਤਰੀਕੇ ਦੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਪ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਮੇਰੇ ਵੀਰ ਕਸ਼ਮੀਰ ਸਿੰਘ ਜੀ, ਜਿਹੜੇ ਸਾਡੇ ਕੈਮਰਾਮੈਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।